ਹਾਲੇਲੂਇਆ। ਖੁਦਾ ਦਾ ਧੰਨਵਾਦ, ਖੁਦਾ ਦਾ ਸ਼ੁਕਰ ਹੋ, ਖੁਦਾ ਦੀ ਵਡਿਆਈ ਹੋਵੇ, ਖੁਦਾ ਦੀ ਮਹਿਮਾ ਹੋਵੇ, ਖੁਦਾ ਦੇ ਨਾਮ ਨੂੰ ਜਲਾਲ ਮਿਲੇ, ਖੁਦਾ ਦਾ ਧੰਨਵਾਦ। ਅੱਜ ਦਾ ਵਿਸ਼ਾ ਆ ਕਿ ਜੋ ਕੁਝ ਵੀ ਤੁਸੀਂ ਨਿਹਚਾ ਨਾਲ ਪ੍ਰਾਰਥਨਾ ਕਰਕੇ ਮੰਗੋ ਤਾਂ ਪਰਮੇਸ਼ਰ ਤੁਹਾਨੂੰ ਕੀ ਆ ਦੇਵੇਗਾ। ਅੱਜ ਖੁਦਾ ਦੇ ਵਚਨ ਦੇ ਵਿੱਚ ਆਪਾਂ ਦੇਖਾਂਗੇ ਜੋ ਖੁਦਾ ਦੀ ਬਾਣੀ ਸਾਨੂੰ ਅੱਜ ਬਿਆਨ ਕਰਦੀ ਕਿ ਖੁਦਾ ਦਾ ਵਚਨ ਕਹਿੰਦਾ ਕਿ ਜੋ ਵੀ ਅਸੀਂ ਨਿਹਚਾ ਦੇ ਨਾਲ ਖੁਦਾ ਦੇ ਕੋਲ ਮੰਗਦੇ ਆ ਨਾ, ਖੁਦਾ ਨੂੰ ਪੁਕਾਰਦੇ ਆ ਨਾ, ਤਾਂ ਪਰਮੇਸ਼ਰ ਸਾਡੀ ਫਿਰ ਕੀ ਆ ਸੁਣਦਾ ਆ। ਅੱਜ ਦੇ ਵਚਨ ਵਿੱਚ ਜਾਵਾਂਗੇ ਮੱਤੀ ਦੀ ਅੰਜੀਲ, ਉਹਦੀ ਇੱਕੀ ਨੰਬਰ ਚੈਪਟਰ ਅਠਾਰਾਂ ਨੰਬਰ ਪੰਕਤੀ ਤੋਂ ਲੈ ਕੇ ਬਾਈ ਨੰਬਰ ਪੰਕਤੀ ਚ ਇਸ ਤਰ੍ਹਾਂ ਲਿਖਿਆ, ਜੋ ਕਿ ਉਨੱਤੀ ਨੰਬਰ ਪੇਜ ਦੇ ਉੱਤੇ ਆ। ਜਦ ਤੜਕੇ ਉਹ ਸ਼ਹਿਰ ਨੂੰ ਮੁੜਿਆ ਜਾਂਦਾ ਸੀ ਤਾਂ ਉਹਨੂੰ ਭੁੱਖ ਲੱਗੀ। ਪ੍ਰਭੂ ਯੀਸ਼ੂ ਮਸੀਹ ਦਾ ਜ਼ਿਕਰ ਹੋ ਰਿਹਾ ਕਿ ਕਹਿੰਦਾ ਜਦੋਂ ਤੜਕੇ ਨੂੰ ਜਾ ਰਿਹਾ ਸੀਗਾ ਤਾਂ ਉਹਨੂੰ ਕੀ ਹੈ, ਪ੍ਰਭੂ ਯੀਸ਼ੂ ਮਸੀਹ ਨੂੰ ਕੀ ਆ, ਭੁੱਖ ਲੱਗੀ ਆ। ਅੱਗੇ ਵਚਨ ਲਿਖਿਆ, ਤੇ ਰਸਤੇ ਕੋਲ ਹੰਜੀਰ ਦਾ ਇੱਕ ਬਿਰਛ ਵੇਖ ਕੇ ਉਸ ਦੇ ਨੇੜੇ ਗਿਆ, ਪਰ ਪੱਤਾ ਬਿਨਾਂ ਉਸ ਉੱਤੇ ਹੋਰ ਕੁਝ ਨਾ ਲੱਭਿਆ। ਅਤੇ ਉਸਨੇ ਉਸ ਨੂੰ ਆਖਿਆ ਕਿ ਅੱਜ ਤੋਂ ਲੈ ਕੇ ਤੈਨੂੰ ਕਦੀ ਫਲ ਨਾ ਲੱਗੇ। ਅਤੇ ਹੰਜੀਰ ਦਾ ਬਿਰਛ ਉਵੇਂ ਸੁੱਕ ਗਿਆ। ਵਚਨ ਬਿਆਨ ਕਰਦਾ ਜਦੋਂ ਪ੍ਰਭੂ ਯੀਸ਼ੂ ਮਸੀਹ ਰਸਤੇ ਦੇ ਵਿੱਚ ਜਾ ਰਹੇ, ਜਦੋਂ ਪਰਮੇਸ਼ਰ ਨੇ ਹੰਜੀਰ ਦਾ ਬਿਰਛ ਦੇਖਿਆ, ਹੰਜੀਰ ਦਾ ਬੂਟਾ ਦੇਖਿਆ, ਤਾਂ ਪਰਮੇਸ਼ਰ ਜਦੋਂ ਦੇਖਿਆ ਕਿ ਇਸ ਨੂੰ ਫਲ ਨਹੀਂ ਲੱਗਾ, ਤਾਂ ਪਰਮੇਸ਼ਰ ਨੇ ਕੀ ਕਿਹਾ? ਕਹਿੰਦਾ ਅੱਜ ਤੋਂ ਤੈਨੂੰ ਕਦੀ ਫਲ ਨਾ ਲੱਗੇ। ਅੱਜ ਤੋਂ ਬਾਅਦ ਇਸ ਦਰਖਤ ਨੂੰ ਪ੍ਰਭੂ ਕਹਿੰਦਾ ਤੈਨੂੰ ਨਾ ਫਲ ਲੱਗਿਆ ਇਸ ਤੋਂ ਬਾਅਦ। ਕਿ ਜਦੋਂ ਹੀ ਉਸਨੇ ਕਿਹਾ ਤਾਂ ਵਚਨ ਬਿਆਨ ਕਰਦਾ ਹੈ ਕਿ ਪ੍ਰਭੂ ਯੀਸ਼ੂ ਮਸੀਹ ਦੇ ਲਫ਼ਜ਼ ਪੂਰੇ ਹੋਏ ਤਾਂ ਕਿ ਜਿਹੜਾ ਕਿ ਬੂਟਾ ਹੈ ਉਸੇ ਵੇਲੇ ਸੁੱਕ ਗਿਆ। ਵਚਨ ਬਿਆਨ ਕਰਦਾ ਹੰਜੀਰ ਦਾ ਬੁਰਸ਼ ਉਸੇ ਵੇਲੇ ਕਿਹਾ ਸੁੱਕ ਗਿਆ। ਤੇ ਵੀਹ ਨੰਬਰ ਪੰਕਤੀ ਜਿਸ ਤਰ੍ਹਾਂ ਲਿਖਿਆ, ਅਰ ਚੇਲੇ ਇਹ ਵੇਖ ਕੇ ਹੈਰਾਨ ਹੋਏ ਅਤੇ ਬੋਲੇ ਕਿ ਹੰਜੀਰ ਦਾ ਬਿਰਛ ਕਿੱਕਰ ਐਡੀ ਛੇਤੀ ਸੁੱਕ ਗਿਆ। ਯੀਸ਼ੂ ਨੇ ਉਹਨਾਂ ਨੂੰ ਉੱਤਰ ਦਿੱਤਾ, ਮੈਂ ਤੁਹਾਨੂੰ ਸੱਚ ਆਖਦਾ ਹਾਂ ਭਈ ਜੇ ਤੁਹਾਨੂੰ ਨਿਹਚਾ ਹੋਵੇ ਅਤੇ ਤੁਸੀਂ ਭਰਮ ਨਾ ਕਰੋ ਤਾਂ ਤੁਸੀਂ ਨਿਰਾ ਇਹੋ ਨਹੀਂ ਕਰੋਗੇ ਜੋ ਹੰਜੀਰ ਦੇ ਬਿਰਛ ਨਾਲ ਹੋਇਆ, ਸਗੋਂ ਜੇ ਤੁਸੀਂ ਇਸ ਪਹਾੜ ਨੂੰ ਕਹੋ ਜੋ ਉੱਠ ਔਰ ਸਮੁੰਦਰ ਵਿੱਚ ਜਾ ਪੈ ਤਾਂ ਅਜਿਹਾ ਹੋ ਜਾਵੇਗਾ। ਪ੍ਰਭੂ ਯੀਸ਼ੂ ਮਸੀਹ ਨੇ ਚੇਲਿਆਂ ਨੂੰ ਕਿਹਾ, ਚੇਲੇ ਪਹਿਲਾਂ ਪ੍ਰਭੂ ਯੀਸ਼ੂ ਮਸੀਹ ਨੂੰ ਕਹਿੰਦੇ ਕਿ ਐਨੀ ਛੇਤੀ ਕਿੱਦਾਂ ਸੁੱਕ ਗਿਆ, ਕਿ ਐਨੀ ਛੇਤੀ ਇਹ ਦਰਖਤ ਕਿਵੇਂ ਸੁੱਕ ਗਿਆ, ਕਿ ਜਦੋਂ ਤੂੰ ਇਹਨੂੰ ਉਸ ਨੂੰ ਸਰਾਪ ਦਿੱਤਾ, ਜਦੋਂ ਇਸ ਨੂੰ ਤੂੰ ਕਿਹਾ ਕਿ ਇਹ ਸੁੱਕ ਜਾਵੇ, ਇਹਨੂੰ ਫਲ ਨਾ ਲੱਗੇ, ਤਾਂ ਚੇਲੇ ਪ੍ਰਭੂ ਯੀਸ਼ੂ ਮਸੀਹ ਕਹਿੰਦੇ ਕਿੱਕਰ ਐਨੀ ਛੇਤੀ ਹੋ ਗਿਆ, ਐਡੀ ਜਲਦੀ ਕਿੱਦਾਂ ਹੋ ਗਿਆ? ਤਾਂ ਪਰਮੇਸ਼ਰ ਨੇ ਉੱਤਰ ਦਿੱਤਾ ਉਹਨਾਂ ਨੂੰ, ਕਹਿੰਦਾ ਜੋ ਕੁਝ ਵੀ ਤੁਸੀਂ ਨਿਹਚਾ ਦੇ ਨਾਲ ਮੰਗਦੇ ਆ ਨਾ ਤੇ ਭਰਮ ਨਹੀਂ ਕਰਦੇ, ਮੀਨਸ ਕਿ ਪਰਮੇਸ਼ਰ ਦੇ ਉੱਤੇ ਭਰਮ ਨਹੀਂ ਕਰਦੇ ਕਿ ਜੋ ਅਸੀਂ ਪਰਮੇਸ਼ਰ ਦੇ ਕੋਲੋਂ ਮੰਗ ਲਿਆ ਨਾ, ਕਿ ਜੋ ਅਸੀਂ ਪ੍ਰਾਰਥਨਾ ਕਰਤੀ ਆ, ਜੋ ਅਸੀਂ ਪਰਮੇਸ਼ਰ ਦੇ ਕੋਲੋਂ ਮੰਗ ਲਿਆ, ਤਾਂ ਸਮਝ ਲਓ ਸਾਡੀ ਦੁਆ ਉਹਨੇ ਕੀ ਆ ਸੁਣ ਲਈ ਆ। ਇਸੇ ਕਰਕੇ ਪ੍ਰਭੂ ਯੀਸ਼ੂ ਮਸੀਹ ਪਰਮੇਸ਼ਰ ਦੇ ਨਾਲ ਰਹਿੰਦੇ ਸੀਗੇ ਸੰਗਤੀ ਦੇ ਵਿੱਚ।
ਤਾਂ ਵਚਨ ਬਿਆਨ ਕਰਦਾ ਕਿ ਸੱਚਮੁੱਚ ਪਰਮੇਸ਼ਰ ਕਹਿੰਦਾ ਪਿਆ ਆ ਉਹਨਾਂ ਨੂੰ, ਕਹਿੰਦਾ ਜੇ ਤੁਸੀਂ ਨਿਹਚਾ ਕਰਦੇ ਆ ਨਾ, ਭਰਮ ਨਹੀਂ ਕਰਦੇ ਕਿ ਜੋ ਤੁਸੀਂ ਖੁਦਾ ਦੇ ਕੋਲੋਂ ਮੰਗ ਲਿਆ ਨਾ, ਭਰਮ ਨਹੀਂ ਕਰਦੇ ਕਿ ਸ਼ਾਇਦ ਪਰਮੇਸ਼ਰ ਏਦਾਂ ਕਰੇਗਾ ਵੀ ਜਾਂ ਨਹੀਂ। ਤਾਂ ਪਰਮੇਸ਼ਰ ਕਹਿੰਦਾ ਜੇ ਤੁਸੀਂ ਨਿਹਚਾ ਕਰ ਲਈ ਕਿ ਸੱਚਮੁੱਚ ਜੋ ਤੁਸੀਂ ਮੰਗਿਆ ਤਾਂ ਤੁਹਾਨੂੰ ਮਿਲ ਗਿਆ, ਤੁਹਾਡੇ ਲਈ ਹੋ ਜਾਵੇਗਾ। ਤਾਂ ਪਰਮੇਸ਼ਰ ਨੇ ਤੇ ਕਿਹਾ, ਕਹਿੰਦਾ ਤੁਸੀਂ ਭਰਮ ਨਾ ਕਰੋ, ਜੋ ਹਿਰ- ਹੰਜੀਰ ਦੇ ਵਿਸ਼ੇ ਹੋਇਆ, ਕਹਿੰਦਾ ਜੇ ਤੁਸੀਂ ਪਹਾੜ ਨੂੰ ਵੀ ਕਹਿ ਦੋਗੇ ਨਾ ਜਾਂ ਸਮੁੰਦਰ ਦੇ ਵਿੱਚ ਚਲੇ ਜਾ ਤਾਂ ਤੁਹਾਡੇ ਲਈ ਉਹ ਵੀ ਹੋ ਜਾਊਗਾ। ਪਰ ਜੇ ਤੁਸੀਂ ਭਰਮ ਨਾ ਕਰੋ, ਜੇ ਤੁਸੀਂ ਇਕੱਲੀ ਪ੍ਰਾਰਥਨਾ ਕਰੋ ਕਿ ਪਰਮੇਸ਼ਰ ਇਹ ਪਹਾੜ ਜਿਹੜਾ ਕਿ ਸਮੁੰਦਰ ਦੇ ਵਿੱਚ ਚੱਲ ਜਾਵੇ ਤਾਂ ਹੋ ਜਾਊਗਾ ਤੁਹਾਡੇ ਲਈ। ਦੀ ਵਿਸ਼ਵਾਸ ਨੂੰ ਰਿਲੀਜ਼ ਕਰ ਦਵੇ ਪਰਮੇਸ਼ਰ। ਅੱਗੇ ਵਚਨ ਜਿਸ ਤਰ੍ਹਾਂ ਲਿਖਿਆ, ਤੇ ਸਭ ਕੁਝ ਜੋ ਤੁਸੀਂ ਨਿਹਚਾ ਨਾਲ ਪ੍ਰਾਰਥਨਾ ਕਰਕੇ ਮੰਗੋ ਸੋ ਪਾਓਗੇ। ਪ੍ਰਭੂ ਦਾ ਵਚਨ ਬਿਆਨ ਕਰਦਾ ਅੱਗੇ ਅੱਜ ਦਾ ਵਿਸ਼ਾ ਇਹੀ ਆ ਕਿ ਜੋ ਕੁਝ ਅਸੀਂ ਕੀ ਆ ਨਿਹਚਾ ਨਾਲ ਪ੍ਰਾਰਥਨਾ ਕਰਕੇ ਮੰਗੀਏ। ਅਸੀਂ ਜੋ ਪ੍ਰਾਰਥਨਾ ਦੇ ਵਿੱਚ ਮੰਗਦੇ ਆ ਕਿ ਨਿਹਚਾ ਕਰੀਏ ਕਿ ਅਸੀਂ ਜੋ ਪਰਮੇਸ਼ਰ ਦੇ ਕੋਲੋਂ ਮੰਗਿਆ ਤਾਂ ਸਾਨੂੰ ਮਿਲ ਗਿਆ, ਤਾਂ ਪਰਮੇਸ਼ਰ ਦਾ ਵਚਨ ਕਹਿੰਦਾ ਵੀ ਤੁਹਾਡੇ ਲਈ ਕੀ ਆ ਹੋ ਜਾਵੇਗਾ। ਪ੍ਰਭੂ ਕਹਿੰਦਾ ਸਭ ਕੁਝ, ਸਭ ਕੁਝ ਜੋ ਤੁਸੀਂ ਨਿਹਚਾ ਨਾਲ ਮੰਗੋਗੇ ਤਾਂ ਤੁਹਾਨੂੰ ਕੀ ਆ ਮਿਲੇਗਾ। ਅੱਗੇ ਵਚਨ 'ਚ ਦੇਖਾਂਗੇ ਯੂਹੰਨਾ ਦੀ ਅੰਜੀਲ ਤਿੰਨ ਨੰਬਰ ਚੈਪਟਰ, ਜੋ ਕਿ ਇੱਕ ਸੌ ਉੱਨੀ ਨੰਬਰ ਪੇਜ ਦੇ ਉੱਤੇ ਆ, ਉਹਦੀ ਪੰਦਰਾਂ ਨੰਬਰ ਪੰਕਤੀ 'ਚ ਇਸ ਤਰ੍ਹਾਂ ਲਿਖਿਆ, ਭਾਈ ਜੋ ਕੋਈ ਨਿਹਚਾ ਕਰੇ ਸੋ ਉਸ ਵਿੱਚ ਸਦੀਪਕ ਜੀਵਨ ਪ੍ਰਾਪਤ ਕਰੇ। ਪਰਮੇਸ਼ਰ ਦਾ ਵਚਨ ਕਹਿੰਦਾ, ਯੂਹੰਨਾ ਬਿਆਨ ਕਰਦਾ, ਕਹਿੰਦਾ ਪਰ ਜੋ ਕੋਈ ਵੀ ਨਿਹਚਾ ਕਰੇ ਪਰਮੇਸ਼ਰ ਦੇ ਉੱਤੇ, ਉਹ ਕੀ ਆ ਸਦੀਪਕ ਜੀਵਨ ਦਾ ਅਧਿਕਾਰੀ ਬਣੇ, ਸਦੀਪਕ ਜੀਵਨ ਨੂੰ ਪਰਮੇਸ਼ਰ ਦੇ ਕੋਲੋਂ ਕੀ ਆ ਉਹ ਪ੍ਰਾਪਤ ਕਰੇ। ਕਿਉਂਕਿ ਇੱਥੇ ਬਿਆਨ ਕਰਦਾ, ਕਿਉਂਕਿ ਕਹਿੰਦਾ ਪਰਮੇਸ਼ਰ ਨੇ ਜਗਤ ਨੂੰ ਅਜਿਹਾ ਪਿਆਰ ਕੀਤਾ ਜੋ ਉਸਨੇ ਆਪਣਾ ਇਕਲੌਤਾ ਪੁੱਤਰ ਬਖਸ਼ ਦਿੱਤਾ, ਤਾਂ ਵੀ ਹਰੇਕ ਜੋ ਉਸ ਉੱਤੇ ਨਿਹਚਾ ਕਰੇ ਨਾਸ਼ ਨਾ ਹੋਵੇ ਬਲਕਿ ਸਦੀਪਕ ਜੀਵਨ ਪਾਵੇ। ਵਚਨ ਬਿਆਨ ਕਰਦਾ ਕਿ ਜਿਹੜਾ ਵੀ ਉਸ ਉੱਤੇ ਵਿਸ਼ਵਾਸ ਕਰੇ ਉਹ ਨਾਸ਼ ਨਾ ਹੋਵੇ, ਸਦੀਪਕ ਜੀਵਨ ਦਾ ਅਧਿਕਾਰੀ ਬਣੇ, ਅਨੰਤ ਜੀਵਨ ਦਾ ਅਧਿਕਾਰੀ ਬਣੇ। ਤਾਂ ਵਚਨ ਕਹਿੰਦਾ ਕਿ ਸਦੀਪਕ ਜੀਵਨ ਅਸੀਂ ਆਪ ਪ੍ਰਾਪਤ ਕਰਨਾ ਹੈ। ਕਿਵੇਂ ਪ੍ਰਾਪਤ ਕਰਨਾ? ਜੇਕਰ ਅਸੀਂ ਪਰਮੇਸ਼ਰ ਦੇ ਉੱਤੇ ਕੀ ਆ ਨਿਹਚਾ ਕਰੀਏ, ਪਰਮੇਸ਼ਰ ਦੇ ਉੱਤੇ ਈਮਾਨ ਰੱਖੀਏ, ਪਰਮੇਸ਼ਰ ਦੇ ਉੱਤੇ ਪ੍ਰਤੀਤ ਕਰੀਏ। ਨਿਹਚਾ ਨੂੰ ਹੀ ਪ੍ਰਤੀਤ ਕਹਿੰਦੇ, ਨਿਹਚਾ ਨੂੰ ਹੀ ਈਮਾਨ ਵੀ ਕਹਿ ਦਿੰਦੇ, ਨਿਹਚਾ ਨੂੰ ਪ੍ਰਤੀਤ ਕਹਿ ਦਿੰਦੇ, ਵਿਸ਼ਵਾਸ ਕਹਿ ਦਿੰਦੇ ਆ। ਹਰ ਇੱਕ ਲਫ਼ਜ਼ ਜਿਹੜੇ ਕੀ ਆ ਨਿਹਚਾ ਨੂੰ ਦਰਸਾਉਂਦੇ ਪਏ ਆ। ਅੱਗੇ ਵਚਨ 'ਚ ਦੇਖਾਂਗੇ ਯੂਹੰਨਾ ਦੀ ਪੰਦਰਾਂ ਨੰਬਰ ਚੈਪਟਰ, ਉਹਦੀ ਆਪਾਂ ਸੋਲਾਂ ਨੰਬਰ ਪੰਕਤੀ 'ਚ ਇਸ ਤਰ੍ਹਾਂ ਲਿਖਿਆ, ਤੁਸਾਂ ਮੈਨੂੰ ਨਹੀਂ ਚੁਣਿਆ ਪਰ ਮੈਂ ਤੁਹਾਨੂੰ ਚੁਣਿਆ ਅਤੇ ਤੁਹਾਨੂੰ ਠਹਿਰਾਇਆ ਸੀ ਜੋ ਤੁਸੀਂ ਜਾ ਕੇ ਫਲਦਾਰ ਹੋਵੋ ਅਤੇ ਤੁਹਾਡਾ ਫਲ ਕਾਇਮ ਰਹੇ, ਤਾਂ ਜੋ ਤੁਸੀਂ ਮੇਰਾ ਨਾਮ ਲੈ ਕੇ ਜੋ ਕੁਝ ਪਿਤਾ ਤੋਂ ਮੰਗੋ ਸੋ ਤੁਹਾਨੂੰ ਦੇਵੇ। ਇੱਥੇ ਪ੍ਰਭੂ ਯਿਸੂ ਮਸੀਹ ਬਿਆਨ ਕਰਦੇ, ਕਹਿੰਦੇ ਜੋ ਕੁਝ ਵੀ ਤੁਸੀਂ ਮੇਰਾ ਨਾਮ ਲੈ ਕੇ ਪਿਤਾ ਦੇ ਕੋਲੋਂ ਮੰਗੋਗੇ ਤਾਂ ਪਿਤਾ ਤੁਹਾਨੂੰ ਕੀ ਉਹ ਦੇਵੇ। ਪਰ ਇੱਥੇ ਵਚਨ ਬਿਆਨ ਕਰਦਾ ਪ੍ਰਭੂ ਕਹਿੰਦਾ ਤੁਸੀਂ ਮੈਨੂੰ ਨਹੀਂ ਚੁਣਿਆ ਬਲਕਿ ਮੈਂ ਤੁਹਾਨੂੰ ਚੁਣਿਆ, ਤੁਹਾਨੂੰ ਠਹਿਰਾਇਆ ਤਾਂ ਕਿ ਤੁਸੀਂ ਕੀ ਆ ਫਲਦਾਰ ਹੋਵੋ। ਹੁਣ ਦੇਖੋ ਅੱਜ ਵਿਅਕਤੀ ਕਹਿੰਦਾ ਕਿ ਅਸੀਂ ਪਰਮੇਸ਼ਰ ਦੇ ਉੱਤੇ ਕੀ ਆ ਨਿਹਚਾ ਕੀਤੀ, ਅੱਜ ਵਿਅਕਤੀ ਕਹਿੰਦਾ ਕਿ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਮੰਨਣ ਲੱਗ ਪਏ, ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਵਿਸ਼ਵਾਸ ਕੀਤਾ, ਅੱਜ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਮੰਨਣ ਲੱਗ ਪਏ ਆ। ਪਰ ਵਚਨ ਕਹਿੰਦਾ ਤੁਸੀਂ ਮੈਨੂੰ ਨਹੀਂ ਚੁਣਿਆ, ਮੈਂ ਤੁਹਾਨੂੰ ਚੁਣਿਆ। ਪਰਮੇਸ਼ਰ ਵਚਨ ਬਿਆਨ ਕਰਦਾ, ਜਿਸ ਤਰ੍ਹਾਂ ਅੱਜ ਦੂਸਰੇ ਲੋਕ ਕਹਿੰਦੇ ਕਿ ਧਰਮ ਬਦਲ ਲਿਆ, ਦੂਸਰੇ ਧਰਮ ਦੇ ਵਿੱਚ ਚਲ ਗਏ, ਤਾਂ ਜੇਕਰ ਵਚਨ ਦੇ ਮੁਤਾਬਕ ਦੇਖੀਏ ਤਾਂ ਪ੍ਰਭੂ ਕਹਿੰਦਾ ਤੁਸੀਂ ਮੈਨੂੰ ਨਹੀਂ ਚੁਣਿਆ। ਜੇਕਰ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਜਾਣਦੇ ਹੁੰਦੇ ਤਾਂ ਬਚਪਨ ਤੋਂ ਹੀ ਅਸੀਂ ਪ੍ਰਭੂ ਯੀਸ਼ੂ ਮਸੀਹ ਦੇ ਉੱਤੇ ਕੀ ਆ, ਨਿਹਚਾ ਕਰ ਲੈਣੀ ਸੀ। ਪਰ ਪਰਮੇਸ਼ਰ ਨੇ ਸਾਨੂੰ ਕਈ ਸਾਲਾਂ ਦੇ ਬਾਅਦ ਚੁਣਿਆ ਅੱਜ ਜਾ ਕੇ। ਜੇਕਰ ਅਸੀਂ ਬਚਪਨ ਤੋਂ ਦੇਖੀਏ ਤਾਂ ਬਚਪਨ ਤੋਂ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਨਹੀਂ ਮੰਨਦੇ। ਬਹੁਤ ਘੱਟ ਲੋਕ ਨੇ ਜਿਹੜੇ ਕਿ ਜਨਮ ਤੋਂ ਹੀ ਪ੍ਰਭੂ ਯੀਸ਼ੂ ਮਸੀਹ ਨੂੰ ਮੰਨਦੇ, ਪਰ ਜ਼ਿਆਦਾਤਰ ਲੋਕ ਬਾਅਦ ਵਿੱਚ ਮਸੀਹ ਦੇ ਵਿੱਚ ਆਏ ਨੇ। ਜੇਕਰ ਮੈਂ ਆਪਣੇ ਜੀਵਨ ਦੀ ਗੱਲ ਕਰਾਂ ਤਾਂ ਬਾਅਦ ਵਿੱਚ ਮਸੀਹ ਦੇ ਵਿੱਚ ਆਏ, ਕੁਝ ਸਾਲਾਂ ਤੋਂ ਕੀ ਆ, ਪੰਜ ਛੇ ਸਾਲਾਂ ਦੇ ਵਿੱਚੋਂ ਕੀ ਆ, ਮਸੀਹ ਦੇ ਵਿੱਚ ਆਏ, ਪ੍ਰਭੂ ਯੀਸ਼ੂ ਮਸੀਹ ਨੂੰ ਕੀ ਆ, ਕਬੂਲ ਕੀਤਾ। ਪਰ ਸੱਚਮੁੱਚ ਮੈਂ ਨਹੀਂ ਕਬੂਲ ਕੀਤਾ, ਖੁਦਾ ਨੇ ਮੈਨੂੰ ਕਬੂਲ ਕੀਤਾ ਹੈ। ਕਿਉਂਕਿ ਵਚਨ ਕਹਿੰਦਾ, ਅੱਜ ਵਿਅਕਤੀ ਕਹਿੰਦਾ ਅਸੀਂ ਨਿਹਚਾ ਕੀਤੀ ਆ, ਪਰਮੇਸ਼ਰ ਦਾ ਵਚਨ ਕਹਿੰਦਾ ਜੇ ਤੁਸੀਂ ਨਿਹਚਾ ਦੇ ਨਾਲ ਮੰਗੋ ਤਾਂ ਤੁਹਾਨੂੰ ਸਭ ਕੁਝ ਮਿਲੂਗਾ। ਵਚਨ ਕਹਿੰਦਾ ਸਾਰਾ ਕੁਝ ਤੁਹਾਨੂੰ ਕੀ ਆ, ਮਿਲੂਗਾ। ਪਰ ਵਚਨ ਕਹਿੰਦਾ ਜੇ ਸਭ ਕੁਝ ਸਾਨੂੰ ਮਿਲੂਗਾ ਤਾਂ ਵਚਨ ਕਹਿੰਦਾ ਤੁਸੀਂ ਮੈਨੂੰ ਨਹੀਂ ਚੁਣਿਆ। ਪਰ ਸੱਚਮੁੱਚ ਅਸੀਂ ਕਹਿੰਦੇ ਕਿ ਅਸੀਂ ਕੀ ਨਿਹਚਾ ਕੀਤੀ ਪਰਮੇਸ਼ਰ ਦੇ ਉੱਤੇ, ਪਰ ਵਚਨ ਕਹਿੰਦਾ ਤੁਸੀਂ ਨਹੀਂ ਬਲਕਿ ਮੈਂ ਤੁਹਾਨੂੰ ਚੁਣਿਆ। ਪਰਮੇਸ਼ਰ ਇੱਥੇ ਬਿਆਨ ਕਰਦਾ, ਕਹਿੰਦਾ ਤੁਸੀਂ ਨਹੀਂ ਮੈਂ ਤੁਹਾਨੂੰ ਚੁਣਿਆ। ਫਿਰ ਨਿਹਚਾ ਦਾ ਕੀ ਕੀਤਾ ਜਾਵੇ? ਜੇਕਰ ਫਿਰ ਨਿਹਚਾ ਦਾ ਕਿਉਂ ਲਫ਼ਜ਼ ਜ਼ਿਕਰ ਕੀਤਾ ਗਿਆ ਕਿ ਪਰਮੇਸ਼ਰ, ਆਪਾਂ ਕਹਿੰਦੇ ਕਿ ਅਸੀਂ ਪ੍ਰਭੂ ਯੀਸ਼ੂ ਮਸੀਹ ਉੱਤੇ ਨਿਹਚਾ ਕੀਤੀ ਆ, ਪਰ ਵਚਨ ਕਹਿੰਦਾ ਤੁਸੀਂ ਨਹੀਂ ਬਲਕਿ ਮੈਂ ਤੁਹਾਨੂੰ ਚੁਣਿਆ ਆ। ਕਿ ਅਸੀਂ ਨਹੀਂ ਪ੍ਰਭੂ ਯੀਸ਼ੂ ਮਸੀਹ ਨੂੰ ਚੁਣਿਆ, ਪ੍ਰਭੂ ਯੀਸ਼ੂ ਮਸੀਹ ਨੇ ਸਾਨੂੰ ਚੁਣਿਆ। ਪਰਮੇਸ਼ਰ ਕਹਿੰਦਾ ਮੈਂ ਤੁਹਾਨੂੰ ਠਹਿਰਾਇਆ ਤਾਂ ਕਿ ਤੁਸੀਂ ਜਾ ਕੇ ਕੀ ਆ, ਫਲਦਾਰ ਹੋਵੋ। ਪਰਮੇਸ਼ਰ ਦਾ ਕੰਮ ਸੀ ਸਾਨੂੰ ਚੁਣਨਾ, ਤੇ ਪਰਮੇਸ਼ਰ ਹੁਣ ਚਾਹੁੰਦਾ ਅਸੀਂ ਮਿਹਨਤ ਕਰੀਏ, ਦੁਆਵਾਂ ਦੇ ਵਿੱਚ ਖੁਦਾ ਦੇ ਨਾਲ ਸਮਾਂ ਬਿਤਾਈਏ, ਜੋ ਖੁਦਾ ਦਾ ਹੁਕਮਨਾਮਾ ਕਹਿੰਦਾ ਉਹਦੇ ਅਨੁਸਾਰ ਜੀਵਨ ਬਤੀਤ ਕਰੀਏ, ਤਾਂ ਫਿਰ ਪਰਮੇਸ਼ਰ ਕਹਿੰਦਾ ਤੁਸੀਂ ਕੀ ਆ, ਫਲਦਾਰ ਹੋਵੋ, ਤਾਂ ਕਿ ਤੁਹਾਡਾ ਫਲ ਜਿਹੜਾ ਕਿ ਕਾਇਮ ਰਵੇ ਤੇ ਜੋ ਤੁਸੀਂ ਫਿਰ ਮੰਗੋ ਤੁਹਾਨੂੰ ਕੀ ਆ, ਮਿਲੇ। ਅੱਗੇ ਵਚਨ 'ਚ ਦੇਖਾਂਗੇ ਤਾਂ ਪ੍ਰਭੂ ਤਾਂ ਕਹਿੰਦਾ ਆ ਕਿ ਨਿਹਚਾ ਨਾਲ ਮੰਗੋ ਸਭ ਕੁਝ ਮਿਲੇਗਾ, ਪਰ ਆਪਾਂ ਕਹਿੰਦੇ ਅਸੀਂ ਪ੍ਰਭੂ ਯੀਸ਼ੂ ਮਸੀਹ ਉੱਤੇ ਨਿਹਚਾ ਕਰਦੇ ਤਾਂ ਪਰਮੇਸ਼ਰ ਵਚਨ ਬਿਆਨ ਕਰਦਾ ਮੈਂ ਤੁਹਾਨੂੰ ਚੁਣਿਆ, ਫਿਰ ਸਾਡੀ ਤਾਂ ਨਿਹਚਾ ਵੀ ਵਿਅਰਥ ਗਈ। ਕਿ ਇਹਦਾ ਮਤਲਬ ਅਸੀਂ ਨਿਹਚਾ ਨਹੀਂ ਕੀਤੀ ਪਰਮੇਸ਼ਰ ਦੇ ਉੱਤੇ। ਫਿਰ ਨਿਹਚਾ ਆਈ ਕਿਵੇਂ ਆ ਸਾਡੇ ਅੰਦਰ? ਕਿਉਂਕਿ ਪਰਮੇਸ਼ਰ ਨੇ ਤਾਂ ਸਾਨੂੰ ਚੁਣਿਆ, ਅਸੀਂ ਕਹਿੰਦੇ ਕਿ ਅਸੀਂ ਪ੍ਰਭੂ ਨੂੰ ਚੁਣਿਆ, ਅਸੀਂ ਕੀ ਆ, ਪ੍ਰਭੂ ਯੀਸ਼ੂ ਮਸੀਹ ਨੂੰ ਕੀ ਆ, ਕਬੂਲ ਕੀਤਾ, ਪਰ ਪਰਮੇਸ਼ਰ ਕਹਿੰਦਾ ਤੁਸੀਂ ਤਾਂ ਨਹੀਂ ਬਲਕਿ ਮੈਂ ਤੁਹਾਨੂੰ ਚੁਣਿਆ ਹੈ, ਮੈਂ ਤੁਹਾਨੂੰ ਆਪਣੇ ਵੱਲ ਖਿੱਚਿਆ ਹੈ ਕਿ ਤੁਸੀਂ ਫਲਦਾਰ ਹੋਵੋ। ਫਿਰ ਅਸੀਂ ਆਪਣੀ ਨਿਹਚਾ ਕਿਸ ਤਰ੍ਹਾਂ, ਅਸੀਂ ਆਪਣੀ ਸਾਡੇ ਅੰਦਰ ਨਿਹਚਾ ਕਿਸ ਤਰ੍ਹਾਂ ਆਈ ਹੈ ਕਿ ਅਸੀਂ ਫਿਰ ਕਿਸ ਤਰ੍ਹਾਂ ਦੇਖ ਸਕਦੇ ਕਿ ਸਾਡੇ ਅੰਦਰ ਨਿਹਚਾ, ਅਸੀਂ ਕਹਿੰਦੇ ਅਸੀਂ ਪ੍ਰਭੂ ਨੂੰ ਚੁਣਿਆ, ਪਰ ਪ੍ਰਭੂ ਕਹਿੰਦਾ ਮੈਂ ਤੁਹਾਨੂੰ ਚੁਣਿਆ, ਪਰ ਦੇਖਿਆ ਜਾਵੇ ਤਾਂ ਪ੍ਰਭੂ ਸੱਚਾ ਆ, ਉਹਦਾ ਵਚਨ ਸੱਚਾ ਆ, ਤੇ ਫਿਰ ਸਾਡੇ ਅੰਦਰ ਨਿਹਚਾ ਕਿਵੇਂ ਆਈ ਕਿ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਕਿਵੇਂ ਚੁਣਿਆ? ਅੱਗੇ ਵਚਨ 'ਚ ਦੇਖਾਂਗੇ ਪੰਦਰਾਂ ਯੂਹੰਨਾ ਦਾ ਪੰਦਰਾਂ ਨੰਬਰ ਚੈਪਟਰ, ਇਹੀ ਨੰਬਰ ਚੈਪਟਰ ਦੇ ਵਿੱਚ ਸੱਤ ਨੰਬਰ ਪੰਕਤੀ 'ਚ ਇਸ ਤਰ੍ਹਾਂ ਲਿਖਿਆ, ਜੇ ਤੁਸੀਂ ਮੇਰੇ ਵਿੱਚ ਰਹੋ ਅਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ ਤਾਂ ਜੋ ਚਾਹੋ ਮੰਗੋ ਤੁਹਾਡੇ ਲਈ ਹੋ ਜਾਵੇਗਾ। ਪਰਮੇਸ਼ਰ ਦਾ ਵਚਨ ਇੱਥੇ ਬਿਆਨ ਕਰਦਾ, ਪ੍ਰਭੂ ਯੀਸ਼ੂ ਮਸੀਹ ਕਹਿੰਦੇ ਕਿ ਜੇ ਤੁਸੀਂ ਮੇਰੇ ਵਿੱਚ ਰਹੋਗੇ ਨਾ, ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣਗੀਆਂ, ਫਿਰ ਜੋ ਚਾਹੋ ਮੰਗੋ ਤੁਹਾਡੇ ਲਈ ਕੀ ਆ ਹੋਵੇਗਾ। ਅੱਜ ਆਪਾਂ ਵਚਨ ਦੇ ਵਿੱਚ ਪੜ੍ਹਿਆ, ਪਰਮੇਸ਼ਰ ਕਹਿੰਦਾ ਤੁਸੀਂ ਮੇਰੇ ਵਿੱਚ ਰਹੋ, ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ। ਅੱਜ ਜਦੋਂ ਅਸੀਂ ਇਸ ਵਚਨ ਨੂੰ ਪੜ੍ਹਦੇ ਆ, ਖੁਦਾ ਦੀ ਬਾਣੀ ਨੂੰ ਪੜ੍ਹਦੇ ਆ, ਤਾਂ ਇਹ ਵਚਨ ਜਿਹੜੇ ਸਾਡੇ ਜੀਵਨ ਦੇ ਵਿੱਚ ਕੀ ਹੈ ਜਮ੍ਹਾਂ ਹੁੰਦੇ ਆ। ਫਿਰ ਜਦੋਂ ਅਸੀਂ ਇਸ ਵਚਨ ਦੇ ਅਨੁਸਾਰ ਆਪਣਾ ਜੀਵਨ ਬਤੀਤ ਕਰਦੇ ਆ, ਫਿਰ ਪਰਮੇਸ਼ਰ ਕਹਿੰਦਾ ਜੋ ਕੁਝ ਤੁਸੀਂ ਮੇਰੇ ਕੋਲ ਇੱਛਾ ਦੇ ਅਨੁਸਾਰ ਮੰਗਦੇ ਤਾਂ ਤੁਹਾਨੂੰ ਕੀ ਹੈ ਮਿਲਦਾ ਆ। ਅੱਜ ਵਚਨ 'ਚ ਅਸੀਂ ਪੜ੍ਹਦੇ ਆ ਸੌਖੇ ਤਰੀਕੇ ਨਾਲ, ਪਰਮੇਸ਼ਰ ਕਹਿੰਦਾ ਨਿਹਚਾ ਕਰੋ ਤਾਂ ਤੁਹਾਨੂੰ ਸਭ ਕੁਝ ਮਿਲੂਗਾ। ਇੱਕ ਲਾਈਨ ਨੂੰ ਦੇਖਦੇ ਕਿ ਨਿਹਚਾ ਕਰੋ ਸਭ ਕੁਝ, ਫਿਰ ਸਾਡੇ ਮਨ 'ਚ ਆਉਂਦਾ ਕਿ ਲੈ ਦੇਖੋ ਪਰਮੇਸ਼ਰ ਸਾਡਾ ਕਿੰਨੀਆਂ ਵੱਡੀਆਂ ਆਸ਼ੀਸ਼ਾਂ ਦਾ ਵਾਅਦਾ ਕਰਦਾ ਕਿ ਤੁਸੀਂ ਮੇਰੇ ਤੇ ਨਿਹਚਾ ਕਰੋ। ਫਿਰ ਅਸੀਂ ਕਹਿੰਦੇ ਪ੍ਰਭੂ ਅਸੀਂ ਤੇਰੇ ਤੇ ਨਿਹਚਾ ਕਰਦੇ ਆ, ਪਰ ਫਿਰ ਵੀ ਵਿਅਕਤੀ ਕੀ ਹੈ ਜਦੋਂ ਪਰਮੇਸ਼ਰ ਤੇ ਨਿਹਚਾ ਕਰਦਾ ਕੁਝ ਦੁਆਵਾਂ ਦੇ ਉੱਤਰ ਨਹੀਂ ਆਉਂਦੇ। ਪਰਮੇਸ਼ਰ ਦਾ ਵਚਨ ਕਹਿੰਦਾ ਕਿ ਸਭ ਕੁਝ ਜੋ ਤੁਸੀਂ ਮੰਗੋ ਤੁਹਾਨੂੰ ਮਿਲੇਗਾ, ਪਰ ਫਿਰ ਵੀ ਅੱਜ ਅਸੀਂ ਵਿਅਕਤੀ ਕੀ ਹੈ ਜਦੋਂ ਡਾਮਾਡੋਲ ਹੋ ਜਾਂਦਾ, ਕਹਿੰਦਾ ਅਸੀਂ ਪ੍ਰਾਰਥਨਾ ਤਾਂ ਕਰਦੇ ਪਰਮੇਸ਼ਰ ਸਾਨੂੰ ਉੱਤਰ ਨਹੀਂ ਦਿੰਦਾ, ਅਸੀਂ ਆਹ ਕੰਮ ਲਈ ਬੇਨਤੀਆਂ ਕਰਦੇ ਪਰਮੇਸ਼ਰ ਸਾਨੂੰ ਉੱਤਰ ਨਹੀਂ ਦਿੰਦਾ। ਪਰ ਪ੍ਰਭੂ ਦਾ ਵਚਨ ਤਾਂ ਇਸ ਤਰ੍ਹਾਂ ਕਹਿੰਦਾ ਆ ਕਿ ਨਿਹਚਾ ਨਾਲ ਜੋ ਕੁਝ ਮੰਗੋ ਤੁਹਾਨੂੰ ਮਿਲੇਗਾ। ਫਿਰ ਲੋਕ ਕੀ ਆ ਬੇਪਰਤੀਤੇ ਹੋ ਜਾਂਦੇ, ਜਦੋਂ ਉਹਨਾਂ ਦੇ ਦੁਆਵਾਂ ਦੇ ਉੱਤਰ ਨਹੀਂ ਆਉਂਦੇ ਉਹਨਾਂ ਨੂੰ ਤਾਂ ਕਾਫੀ ਦੇਰੀ ਹੋ ਜਾਂਦੀ, ਪਰ ਪਰਮੇਸ਼ਰ ਸਾਮਰਥੀ ਆ, ਉਹ ਦੁਆਵਾਂ ਦੇ ਉੱਤਰ ਦੇਣ ਦੀ ਤਾਕਤ ਸ਼ਕਤੀ ਰੱਖਦਾ ਆ। ਪਰ ਕੁਝ ਸਮਾਂ ਜਦੋਂ ਨਿਕਲ ਜਾਂਦਾ, ਕੁਝ ਸਾਲ ਵੀ ਨਿਕਲ ਜਾਂਦੇ, ਜਦੋਂ ਦੁਆਵਾਂ ਦੇ ਉੱਤਰ ਨਹੀਂ ਆਉਂਦੇ ਤਾਂ ਬੰਦਾ ਬੇਪਰਤੀਤੀ ਦੇ ਵਿੱਚ ਚੱਲ ਜਾਂਦਾ ਕਿ ਪਰਮੇਸ਼ਰ ਦਾ ਵਚਨ ਆਹ ਕਹਿ ਰਿਹਾ। ਫਿਰ ਲੋਕ ਕੀ ਕਹਿੰਦੇ ਪਰਮੇਸ਼ਰ ਦਾ ਵਚਨ ਕੀ ਆ ਝੂਠਾ ਆ, ਪਰਮੇਸ਼ਰ ਦਾ ਵਚਨ ਜਿਹੜਾ ਕਿ ਸੱਚਾ ਨਹੀਂ ਆ, ਕਿਉਂਕਿ ਵਚਨ ਕਹਿੰਦਾ ਨਿਹਚਾ ਨਾਲ ਮੰਗੋ ਤਾਂ ਮਿਲੇਗਾ, ਪਰ ਕੁਝ ਵਿਅਕਤੀਆਂ ਨੂੰ ਨਹੀਂ ਮਿਲਦਾ। ਇਹਦਾ ਵੀ ਇੱਕ ਰਾਜ਼ ਆ ਕਿ ਕਿਉਂ ਨਹੀਂ ਮਿਲਦਾ, ਕਿਉਂਕਿ ਅਸੀਂ ਕੀ ਆ ਪਰਮੇਸ਼ਰ ਦੇ ਵਚਨ ਤੋਂ ਬਾਹਰ ਜਾ ਕੇ ਕੁਝ ਇਹੋ ਜਿਹੀਆਂ ਬਰਕਤਾਂ ਨੂੰ, ਇਹੋ ਜਿਹੇ ਕੁਝ ਚੀਜ਼ਾਂ ਨੂੰ ਮੰਗਦੇ ਆ ਦੁਨਿਆਵੀ ਤੌਰ ਤੇ, ਜਿਹੜੀਆਂ ਕਿ ਪਰਮੇਸ਼ਰ ਦੀ ਇੱਛਾ ਦੇ ਅਨੁਸਾਰ ਨਹੀਂ ਆ। ਜਿਹਨੂੰ ਪਤਾ ਪਰਮੇਸ਼ਰ ਨੇ ਜੇ ਮੈਂ ਇਹ ਚੀਜ਼ ਇਹਨੂੰ ਦੇ ਦੇਵਾਂ ਤਾਂ ਇਹ ਮੇਰੇ ਤੋਂ ਕੀ ਆ ਦੂਰ ਹੋ ਜਾਂਦਾ। ਤਾਂ ਇਸ ਲਈ ਕੁਝ ਪਰਮੇਸ਼ਰ ਚੀਜ਼ਾਂ ਤੁਹਾਨੂੰ ਨਹੀਂ ਦਿੰਦਾ, ਕੁਝ ਪਰਮੇਸ਼ਰ ਪ੍ਰਾਰਥਨਾ ਦੇ ਉੱਤੇ ਨਹੀਂ ਦਿੰਦਾ ਤਾਂ ਕਿ ਕੀ ਹੈ ਵਿਅਕਤੀ ਮੇਰੇ ਤੋਂ ਦੂਰ ਨਾ ਹੋ ਜਾਵੇ। ਕੁਝ ਦੁਆਵਾਂ ਦੇ ਉੱਤਰ ਪਰਮੇਸ਼ਰ ਨਹੀਂ ਦਿੰਦਾ ਕਿਉਂਕਿ ਸਾਡੀਆਂ ਮੰਗਾਂ ਦਿਨ ਪ੍ਰਤੀ ਦਿਨ ਵੱਡੀਆਂ ਆ, ਸਾਡੀਆਂ ਜਿਹੜੀਆਂ ਗੱਲਾਂ ਆ ਪਰਮੇਸ਼ਰ ਦੇ ਅੱਗੇ ਦਿਨ ਪ੍ਰਤੀ ਦਿਨ ਵੱਡੀਆਂ ਆ। ਦਿਨ ਪ੍ਰਤੀ ਦਿਨ ਅਸੀਂ ਵੱਡੀਆਂ ਗੱਲਾਂ ਦੀ ਮੰਗ ਕਰਦੇ ਪਰਮੇਸ਼ਰ ਦੇ ਕੋਲੋਂ, ਦਿਨ ਪ੍ਰਤੀ ਦਿਨ ਅਸੀਂ ਵੱਡੀਆਂ ਚੀਜ਼ਾਂ ਦੀ ਮੰਗ ਕਰਦੇ ਆ, ਪਰ ਪਰਮੇਸ਼ਰ ਫਿਰ ਕੁਝ ਜਵਾਬ ਸਵਾਲਾਂ ਦੇ ਜਵਾਬ ਸਾਨੂੰ ਨਹੀਂ ਦਿੰਦਾ, ਕੁਝ ਦੁਆਵਾਂ ਦੇ ਉੱਤਰ ਸਾਨੂੰ ਨਹੀਂ ਦਿੰਦਾ ਤਾਂ ਕਿ ਅਸੀਂ ਡਿੱਗ ਨਾ ਜਾਈਏ, ਤਾਂ ਕਿ ਅਸੀਂ ਪਰਮੇਸ਼ਰ ਦੇ ਕੋਲੋਂ ਦੂਰ ਨਾ ਹੋ ਜਾਈਏ।
ਇਸੇ ਕਰਕੇ ਸੁਲੇਮਾਨ ਕਹਿੰਦਾ ਸੀ, ਜਦੋਂ ਡਿੱਗ ਪਿਆ, ਜਦੋਂ ਸੱਤ ਸੌ ਰਾਣੀਆਂ ਲੈ ਆਇਆ, ਤਾਂ ਪਰਮੇ ਜਦੋਂ ਵਚਨ ਬਿਆਨ ਕਰਦਾ, ਪਹਿਲਾਂ ਉਹ ਪਰਮੇਸ਼ਰ ਨਾਲ ਜੁੜਿਆ ਸੀ। ਜਦੋਂ ਡਿੱਗ ਪਿਆ ਤੇ ਉਹੀ ਸੁਲੇਮਾਨ ਬਿਆਨ ਕਰਕੇ ਗਿਆ ਉਪਦੇਸ਼ਕ ਦੇ ਵਿੱਚ, ਕਹਿੰਦਾ ਪਰਮੇਸ਼ਰ ਇੰਨਾ ਵੀ ਨਾ ਦੇ ਦੀਂ ਕਿਤੇ ਅਸੀਂ ਤੇਰੇ ਨਾਮ ਨੂੰ ਭੁੱਲੇ ਜਾਈਏ, ਇੰਨਾ ਵੀ ਨਾ ਕਹਿੰਦਾ ਕਿਤੇ ਥੱਲੇ ਨੂੰ ਲੈ ਜੀਂ ਕਿ ਮੈਂ ਤੇਰੇ ਨਾਮ ਦੀ ਕੀ ਆ ਭੰਡੀ ਕਰਾਂ। ਉਹ ਸੁਲੇਮਾਨ ਰਾਜਾ ਸੀ ਜਿਹੜਾ ਆਪ ਜ਼ਿਕਰ ਕਰ ਗਿਆ, ਕਹਿੰਦਾ ਇੰਨਾ ਵੀ ਨਾ ਥੱਲੇ ਸੁੱਟ ਦੀਂ ਕਿ ਅਸੀਂ ਤੇਰੇ ਨਾਮ ਦੀ ਭੰਡੀ ਕਰ ਦਈਏ, ਤੇ ਇੰਨਾ ਵੀ ਨਾ ਉਤਾਹਾਂ ਲੈ ਜੀਂ ਕਿ ਅਸੀਂ ਤੇਰੇ ਤੋਂ ਦੂਰ ਹੋ ਜਾਈਏ। ਤੇ ਇਸ ਕਰਕੇ ਵਚਨ ਕਹਿੰਦਾ ਇੱਥੇ ਸੀਕਰਟ ਆ ਕਿ ਵਚਨ ਕਹਿੰਦਾ ਕਿ ਜੇ ਪਰਮੇਸ਼ਰ ਉੱਥੇ ਵਚਨ ਬਿਆਨ ਕਰਦਾ ਆ ਕਿ ਨਿਹਚਾ ਨਾਲ ਮੰਗੋ। ਪਹਿਲਾਂ ਤਾਂ ਨਿਹਚਾ ਆਈ ਕਿਸ ਤਰ੍ਹਾਂ ਸਾਡੇ ਅੰਦਰ? ਪ੍ਰਭੂ ਦਾ ਵਚਨ ਕਹਿੰਦਾ ਜੇ ਤੁਸੀਂ ਮੇਰੇ ਵਿੱਚ ਰਹੋ ਤੇ ਮੇਰੀਆਂ ਗੱਲਾਂ ਤੁਹਾਡੇ ਵਿੱਚ ਰਹਿਣ ਤਾਂ ਜੋ ਚਾਹੋ ਮੰਗੋ ਤੁਹਾਡੇ ਲਈ ਹੋ ਜਾਵੇਗਾ। ਪਰਮੇਸ਼ਰ ਕਹਿੰਦਾ ਮੇਰੀਆਂ ਗੱਲਾਂ ਰਹਿਣੀਆਂ ਚਾਹੀਦੀਆਂ ਤੁਹਾਡੇ ਅੰਦਰ। ਫਿਰ ਜਦੋਂ ਅਸੀਂ ਵਚਨ ਨੂੰ ਪੜ੍ਹਦੇ ਤਾਂ ਵਚਨ ਦੇ ਅਨੁਸਾਰ ਜਦੋਂ ਅਸੀਂ ਦੁਆਵਾਂ ਕਰਦੇ ਫਿਰ ਸਾਨੂੰ ਸਭ ਕੁਝ ਮਿਲਦਾ ਹੈ, ਕਿਉਂਕਿ ਵਚਨ ਸਾਡੇ ਜੀਵਨ ਦੇ ਵਿੱਚ ਚੇਂਜਿੰਗ ਨੂੰ ਲੈ ਕੇ ਆਉਂਦਾ, ਵਚਨ ਸਾਡੇ ਜੀਵਨ 'ਚ ਤਬਦੀਲੀ ਨੂੰ ਲੈ ਕੇ ਆਉਂਦਾ ਹੈ। ਵਚਨ ਸਾਡੀ ਸੋਚ ਨੂੰ ਬਦਲ ਦਿੰਦਾ, ਵਚਨ ਸਾਡੇ ਖਿਆਲਾਂ ਨੂੰ ਬਦਲ ਦਿੰਦਾ। ਅਸੀਂ ਫਿਰ ਪਰਮੇਸ਼ਰ ਦੇ ਵਚਨ ਦੇ ਅਨੁਸਾਰ ਜਦੋਂ ਅਸੀਂ ਉਸ ਦੇ ਕੋਲੋਂ ਮੰਗਦੇ ਆ ਨਾ, ਫਿਰ ਸਾਨੂੰ ਪਰਮੇਸ਼ਰ ਦੇ ਕੋਲੋਂ ਕੀ ਮਿਲਦਾ ਆ। ਇਹ ਨਹੀਂ ਕਿ ਪਰਮੇਸ਼ਰ ਕੋਲੋਂ ਅੱਜ ਮਰਸੀਡੀਆਂ ਗੱਡੀਆਂ ਮੰਗ ਲਈਏ, ਕੱਲ੍ਹ ਹੋਰ ਗੱਡੀਆਂ ਮੰਗੀ ਜਾਈਏ, ਹੋਰ ਗੱਡੀਆਂ ਮੰਗੇ। ਇਹ ਚੀਜ਼ਾਂ ਦੂਰ ਕਰਦੀਆਂ ਨੇ ਪਰਮੇਸ਼ਰ ਦੇ ਕੋਲੋਂ। ਤਾਂ ਪਰਮੇਸ਼ਰ ਫਿਰ ਹਰ ਇੱਕ ਜਵਾਬਾਂ ਦੇ ਉੱਤਰ ਨਹੀਂ ਦਿੰਦਾ, ਉਹ ਦੇਣ ਦੀ ਤਾਕਤ ਰੱਖਦਾ ਆ, ਹਰ ਇੱਕ ਮਹਿੰਗੀ ਤੋਂ ਮਹਿੰਗੀ ਚੀਜ਼ ਦੇਣ ਦੀ ਤਾਕਤ ਰੱਖਦਾ ਉਹ। ਪਰ ਇਹ ਦੁਨਿਆਵੀ ਲੋੜਾਂ ਨੇ, ਪਰ ਸਾਡਾ ਖੁਦਾ ਸਪਿਰਚੁਅਲ ਖੁਦਾ ਆ, ਆਤਮਿਕ ਖੁਦਾ ਆ, ਆਤਮਿਕ ਗੱਲਾਂ ਆ ਉਹਦੇ ਕੋਲ, ਸਵਰਗ ਦੀਆਂ ਗੱਲਾਂ ਆ, ਆਉਣ ਵਾਲੇ ਜੀਵਨ ਦੀਆਂ ਗੱਲਾਂ ਉਹਦੇ ਕੋਲ, ਆਉਣ ਵਾਲੇ ਆਕਾਸ਼ ਧਰਤੀ ਦੀਆਂ ਗੱਲਾਂ ਆ ਉਹਦੇ ਕੋਲ। ਉਹ ਗੱਲਾਂ 'ਚੋਂ ਵਧਾਉਣਾ ਚਾਹੁੰਦਾ ਵਿਅਕਤੀ ਨੂੰ। ਉਹ ਗੱਲਾਂ ਕਹਿੰਦਾ ਪਰਮੇਸ਼ਰ, ਕਹਿੰਦਾ ਜੋ ਤੁਸੀਂ ਨਿਹਚਾ ਨਾਲ ਮੰਗੋ ਤੁਹਾਨੂੰ ਕੀ ਆ ਮਿਲੇਗਾ, ਜੋ ਕੁਝ ਵੀ ਫਿਰ ਤੁਸੀਂ ਮੰਗੋ। ਅੱਗੇ ਹੁਣ ਵਚਨ 'ਚ ਦੇਖਾਂਗੇ ਤੇ ਇੱਥੇ ਵਚਨ ਬਿਆਨ ਕਰਦਾ ਕਿ ਨਿਹਚਾ ਕਿਸ ਤਰ੍ਹਾਂ ਆਈ ਫਿਰ ਵੀ ਸਾਡੇ ਅੰਦਰ। ਵਚਨ 'ਚੋਂ ਪੜ੍ਹਿਆ, ਪ੍ਰਭੂ ਕਹਿੰਦਾ ਮੇਰੇ ਵਿੱਚ ਰਹੋ, ਮੇਰੀਆਂ ਗੱਲਾਂ ਰਹਿਣਗੀਆਂ ਤੁਹਾਡੇ ਅੰਦਰ, ਜੋ ਚਾਹੋ ਮੰਗੋ ਤੁਹਾਨੂੰ ਮਿਲੇਗਾ। ਵਚਨ ਇਹੀ ਵਾਰ-ਵਾਰ ਪੜ੍ਹਿਆ ਕਿ ਪਰਮੇਸ਼ਰ ਕਹਿੰਦਾ ਨਿਹਚਾ ਕਰੋ ਮਿਲੇਗਾ, ਵਿਸ਼ਵਾਸ ਕਰੋ ਮਿਲੇਗਾ, ਭਰਮ ਨਾ ਕਰੋ ਮਿਲੇਗਾ। ਜਿੰਨਾ ਵੱਡਾ ਵਿਸ਼ਵਾਸ ਹੈ ਤੁਹਾਡਾ, ਜਿੰਨਾ ਈਮਾਨ ਤੁਹਾਡਾ ਪਰਮੇਸ਼ਰ ਦੇ ਉੱਤੇ, ਜਿੰਨਾ ਤੁਸੀਂ ਪਰਮੇਸ਼ਰ ਨਾਲ ਜੁੜੇ ਤਾਂ ਤੁਹਾਡੇ ਲਈ ਪਰਮੇਸ਼ਰ ਕੰਮ ਕਰੇਗਾ। ਚਾਹੇ ਉਹ ਦੁਨਿਆਵੀ ਲੋੜਾਂ ਨੇ ਉਹ ਵੀ ਪੂਰੀਆਂ ਕਰੇਗਾ ਉਹ, ਪਰ ਪਰਮੇਸ਼ਰ ਕੀ ਪਹਿਲਾਂ ਤੁਹਾਨੂੰ ਆਪਣੇ ਕਾਬਲ ਬਣਾਵੇਗਾ, ਆਪਣੇ ਨਾਲ ਜੋੜ ਕੇ ਰੱਖਾਂਗਾ ਕਿ ਜੇਕਰ ਮੈਂ ਇਹਨੂੰ ਵੱਡੀਆਂ ਬਰਕਤਾਂ ਦੇ ਦਿਆਂ ਕਿਤੇ ਡਿੱਗ ਨਾ ਪਵੇ। ਕਿਉਂਕਿ ਸੁਲੇਮਾਨ ਦਾ ਜ਼ਿਕਰ ਕੀਤਾ ਗਿਆ ਹੈ, ਡਿੱਗ ਪਿਆ ਉਹ, ਜਿਨ੍ਹਾਂ ਨੂੰ ਪਰਮੇਸ਼ਰ ਨੇ ਚੱਕਿਆ ਉਹ ਜਾ ਕੇ ਡਿੱਗ ਪਏ, ਉੱਚੇ ਅਹੁਦਿਆਂ ਤੇ ਜਾ ਕੇ ਡਿੱਗ ਪਏ ਨੇ ਉਹ। ਉਹ ਪਰਮੇਸ਼ਰ ਨੂੰ ਫਟਕਾਰਨ ਵਾਲੇ ਹੋ ਗਏ, ਪਰਮੇਸ਼ਰ ਨੂੰ ਛੱਡਣ ਵਾਲੇ ਹੋ ਗਏ। ਕਿਉਂਕਿ ਪਰਮੇਸ਼ਰ ਜਿਉਣ ਦੀ ਤਾਕਤ ਰੱਖਦਾ ਆ। ਪਰਮੇਸ਼ਰ ਦਾ ਵਚਨ ਬਿਆਨ ਕਰਦਾ, ਕਹਿੰਦਾ ਮੈਂ ਗਰੀਬ ਨੂੰ ਖਾਕ ਤੋਂ ਚੱਕ ਕੇ ਪਤਵੰਤਾ ਦੇ ਵਿੱਚ ਬਿਠਾਉਣ ਦੀ ਤਾਕਤ ਰੱਖਦਾ ਆ।
ਉਹ ਰਾਜੇ ਬਣਾਉਣ ਦੀ ਤਾਕਤ ਰੱਖਦਾ ਆ। ਕਿਸੇ ਨੂੰ ਵੀ ਰਾਜਾ ਬਣਾ ਸਕਦਾ ਉਹ। ਜੇ ਕੋਈ ਰਾਜਾ ਹੈ, ਉਹ ਰਾਜੇ ਨੂੰ ਭਿਖਾਰੀ ਬਣਾ ਸਕਦਾ ਆ। ਉਹਦੇ ਚ ਇੰਨੀ ਤਾਕਤ ਆ, ਕਿਸੇ ਮਨੁੱਖ ਦੇ ਹੱਥ ਵੱਸ ਨਹੀਂ ਆ। ਕਿਉਂਕਿ ਉਹਦਾ ਵਚਨ ਕਹਿੰਦਾ, ਜਿਹੜਾ ਬੁੱਧਵਾਨ ਆ ਆਪਣੇ ਬੁੱਧ ਉੱਤੇ ਮਾਣ ਨਾ ਕਰੇ, ਜਿਹੜਾ ਧਨਵਾਨ ਆਪਣੇ ਧਨ ਉੱਤੇ ਮਾਣ ਨਾ ਕਰੇ, ਜਿਹੜਾ ਬਲਵਾਨ ਆਪਣੇ ਬਲ ਉੱਤੇ ਮਾਣ ਨਾ ਕਰੇ। ਉਹ ਕਹਿੰਦਾ ਆਪਣੇ ਉੱਤੇ ਮਾਣ ਨਾ ਕਰੋ, ਕੋਈ ਵੀ ਵਿਅਕਤੀ ਆਪਣੇ ਉੱਤੇ ਮਾਣ ਨਾ ਕਰੋ। ਕਹਿੰਦਾ ਜੇ ਮਾਣ ਕਰਨਾ ਤਾਂ ਯਹੋਵਾ ਦੇ ਉੱਤੇ ਕਰੋ ਕਿ ਉਹ ਤੁਹਾਨੂੰ ਕੀ ਆ ਜਾਣਦਾ ਆ। ਆਪਣੇ ਪਰਮੇਸ਼ਰ ਦੇ ਉੱਤੇ ਅਭਿਮਾਨ ਕਰੋ, ਪਰਮੇਸ਼ਰ ਦੇ ਉੱਤੇ ਮਾਣ ਰੱਖੋ ਕਿ ਪਰਮੇਸ਼ਰ ਸਾਨੂੰ ਜਾਣਦਾ ਆ, ਕਿ ਜਦੋਂ ਅਸੀਂ ਉਸ ਨੂੰ ਪੁਕਾਰਦੇ ਆ, ਉਹ ਮੁਸੀਬਤ ਵੇਲੇ ਸਾਨੂੰ ਉੱਤਰ ਦਿੰਦਾ ਆ। ਚਾਹੇ ਤੁਸੀਂ ਤੰਗੀ ਦੀ ਰੋਟੀ ਖਾਂਦੇ ਆ, ਚਾਹੇ ਕਰਜ਼ੇ ਦੇ ਵਿੱਚ ਜੀਵਨ ਬਤੀਤ ਕਰਦੇ, ਚਾਹੇ ਕੁਝ ਬਿਮਾਰੀਆਂ ਵੀ ਆ, ਪਰ ਫਿਰ ਵੀ ਆਪਣੇ ਨੇਮ ਨੂੰ, ਆਪਣੇ ਪਰਮੇਸ਼ਰ ਦੀ ਕੀ ਆ ਨਾਮ ਦੀ ਮਨਾਦੀ ਕਰੋ। ਪਰਮੇਸ਼ਰ ਦੇ ਨਾਮ ਨੂੰ ਆਪਣੇ ਜੀਵਨ ਦੇ ਵਿੱਚ ਕੀ ਆ ਉੱਚਾ ਕਰੋ, ਪਰਮੇਸ਼ਰ ਦੇ ਨਾਮ ਨੂੰ ਕੀ ਆ ਜਲਾਲ ਦਿਓ। ਅੱਗੇ ਦੇਖਾਂਗੇ ਕਿ ਨਿਹਚਾ ਆਈ ਕਿਸ ਤਰ੍ਹਾਂ ਹੈ ਸਾਡੇ ਅੰਦਰ। ਅੱਗੇ ਹੈਗਾ ਰੋਮੀਆਂ, ਰੋਮੀਆਂ ਦੀ ਪੱਤਰੀ, ਉਹਦਾ ਦਸ ਨੰਬਰ ਚੈਪਟਰ, ਦੋ ਸੌ ਸੱਤ ਨੰਬਰ ਪੇਜ ਦੇ ਉੱਤੇ ਆ, ਉਹਦੀ ਸਤਾਰਾਂ ਨੰਬਰ ਪੰਕਤੀ 'ਚ ਇਸ ਤਰ੍ਹਾਂ ਲਿਖਿਆ, ਸੋ ਪ੍ਰਤੀਤ ਸੁਣਨ ਨਾਲ ਅਤੇ ਸੁਣਨਾ ਮਸੀਹ ਦੇ ਵਚਨ ਤੋਂ ਆਉਂਦਾ ਹੈ। ਖੁਦਾ ਦੇ ਕਲਾਮ ਦੇ ਵਿੱਚ ਪੜਿਆ ਕਿ ਪਰਮੇਸ਼ਰ ਦਾ ਵਚਨ ਬਿਆਨ ਕਰਦਾ, ਕਹਿੰਦਾ ਜਿਹੜਾ ਵਿਸ਼ਵਾਸ ਹੈ ਉਹ ਸੁਣਨ ਦੇ ਨਾਲ ਅਤੇ ਸੁਣਨਾ ਮਸੀਹ ਦੇ ਵਚਨ ਤੋਂ ਆਉਂਦਾ ਹੈ। ਜਿਸ ਤਰ੍ਹਾਂ ਅੱਜ ਤੁਸੀਂ ਇਹ ਬਾਣੀ ਸੁਣਦੇ ਪਏ ਆ, ਇਹ ਕੀ ਹੈ? ਪਰਮੇਸ਼ਰ ਦਾ ਵਚਨ। ਪਰਮੇਸ਼ਰ ਦਾ ਵਚਨ ਬਿਆਨ ਕਰਦਾ, ਕਹਿੰਦਾ ਜਿਹੜਾ ਤੁਹਾਡੇ ਅੰਦਰ ਵਿਸ਼ਵਾਸ ਆਉਂਦਾ ਆ, ਉਹ ਆਉਂਦਾ ਕਿਸ ਤਰ੍ਹਾਂ ਹੈ ਕਿ ਜੋ ਅੱਜ ਬਾਣੀ ਮੈਂ ਬੋਲਦਾ ਪਿਆ, ਪਰਮੇਸ਼ਰ ਦਾ ਜੋ ਵਚਨ ਮੈਨੂੰ ਸਿਖਾਉਂਦਾ ਪਿਆ, ਜਦੋਂ ਇਹ ਵਚਨ ਨੂੰ ਮੈਂ ਪੜ੍ਹਦਾ ਪਿਆ ਆ, ਵਚਨ ਨੂੰ ਬੋਲਦਾ ਪਿਆ, ਤਾਂ ਇਹ ਕੀ ਹੈ? ਮਸੀਹ ਦਾ ਵਚਨ ਆ ਜੋ ਤੁਸੀਂ ਸੁਣ ਰਹੇ ਆ। ਇਹ ਮਸੀਹ ਦਾ ਵਚਨ ਹੈ। ਜਦੋਂ ਇਹ ਤੁਸੀਂ ਸੁਣ ਰਹੇ ਆ ਤਾਂ ਇਹ ਵਚਨ ਤੁਹਾਡੇ ਅੰਦਰ ਕੀ ਹੈ? ਵਿਸ਼ਵਾਸ ਨੂੰ ਪੈਦਾ ਕਰਦਾ ਆ। ਵਿਸ਼ਵਾਸ ਨੂੰ ਪ੍ਰਤੀਤ ਕਿਹਾ ਗਿਆ, ਵਿਸ਼ਵਾਸ ਨੂੰ ਨਿਹਚਾ ਕਿਹਾ ਗਿਆ ਹੈ, ਈਮਾਨ ਕਿਹਾ ਗਿਆ ਇਸ ਨੂੰ। ਫਿਰ ਵਚਨ ਬਿਆਨ ਕਰਦਾ, ਜਦੋਂ ਵਿਸ਼ਵਾਸ ਜਿਹੜਾ ਕੀ ਆ ਸਾਡੇ ਅੰਦਰ ਪੈਦਾ ਹੁੰਦਾ, ਉਹ ਵਚਨ ਦੇ ਦੁਆਰਾ। ਜਦੋਂ ਸਾਡੇ ਅੰਦਰ ਵਿਸ਼ਵਾਸ ਪੈਦਾ ਹੁੰਦਾ, ਜਦੋਂ ਬ- ਵਿਸ਼ਵਾਸ ਸਾਡੇ ਅੰਦਰ ਵਚਨ ਦੁਆਰਾ ਸਾਡੇ ਅੰਦਰ ਆਉਂਦਾ, ਫਿਰ ਜਦੋਂ ਵਿਸ਼ਵਾਸ ਦੇ ਅਨੁਸਾਰ ਦੁਆਵਾਂ ਕੀਤੀਆਂ ਜਾਂਦੀਆਂ, ਫਿਰ ਸਾਨੂੰ ਉੱਤਰ ਮਿਲਦਾ ਹੈ। ਪਰਮੇਸ਼ਰ ਕਹਿੰਦਾ ਤੁਸੀਂ ਮੇਰੇ ਉੱਤੇ ਨੇ ਅਸੀਂ ਪਰਮੇਸ਼ਰ ਕਹਿੰਦਾ ਜਿਨ੍ਹਾਂ ਨੇ ਮੇਰੇ ਨਾਮ ਨੂੰ ਕਬੂਲ ਕੀਤਾ, ਉਹਨਾਂ ਨੂੰ ਮੈਂ ਕੀ ਆ ਧੀਆ ਪੁੱਤਰ ਹੋਣ ਦਾ ਹੱਕ ਦਿੱਤਾ। ਅਸੀਂ ਤਾਂ ਪਰਮੇਸ਼ਰ ਨੂੰ ਜਾਣਦੇ ਤੱਕ ਵੀ ਨਹੀਂ ਸੀ, ਕਿਉਂਕਿ ਪਰਮੇਸ਼ਰ ਦਾ ਵਚਨ ਜਦੋਂ ਅਸੀਂ ਪੜ੍ਹਿਆ, ਪਰਮੇਸ਼ਰ ਦੇ ਸੱਚ ਨੂੰ ਅਸੀਂ ਜਾਣਿਆ ਤੇ ਪਰਮੇਸ਼ਰ ਦੇ ਗੱਲਾਂ ਜਦੋਂ ਸਾਡੇ ਅੰਦਰ ਗਈਆਂ, ਉਹ ਗੱਲਾਂ ਨੇ ਸਾਡੇ ਅੰਦਰ ਈਮਾਨ ਨੂੰ ਪੈਦਾ ਕੀਤਾ। ਜਦੋਂ ਅਸੀਂ ਉਸ ਈਮਾਨ ਦੇ ਦੁਆਰਾ ਪਰਮੇਸ਼ਰ ਨੂੰ ਪੁਕਾਰਦੇ ਆ ਤਾਂ ਪਰਮੇਸ਼ਰ ਸਾਨੂੰ ਉੱਤਰ ਦਿੰਦਾ। ਫਿਰ ਅਸੀਂ ਪ੍ਰਭੂ ਯੀਸ਼ੂ ਮਸੀਹ ਨੂੰ ਗ੍ਰਹਿਣ ਕਰਦੇ ਆ, ਫਿਰ ਉਸ ਗ੍ਰਹਿਣ ਦੇ ਅਨੁਸਾਰ ਪਰਮੇਸ਼ਰ ਸਾਨੂੰ ਕੀ ਧੀਆ ਪੁੱਤਰ ਹੋਣ ਦਾ ਹੱਕ ਦਿੰਦਾ ਆ।
ਫਿਰ ਅਸੀਂ ਹੱਕ ਦੇ ਅਧਿਕਾਰੀ ਬਣਦੇ ਆ ਪਰਮੇਸ਼ਰ ਦੇ। ਫਿਰ ਸਾਨੂੰ ਉਹ ਧੀਆ ਪੁੱਤਰ ਹੋਣ ਦਾ ਦਰਜਾ ਦਿੰਦਾ ਆ, ਮਿੱਤਰ ਹੋਣ ਦਾ ਦਰਜਾ ਦਿੰਦਾ ਪਰਮੇਸ਼ਰ ਸਾਨੂੰ, ਧਰਮੀ ਹੋਣ ਦਾ ਦਰਜਾ ਦਿੰਦਾ ਪਰਮੇਸ਼ਰ ਸਾਨੂੰ। ਕਿੰਨੇ ਉੱਤਮ ਦਰਜੇ ਦਿੰਦਾ ਪ੍ਰਭੂ ਸਾਨੂੰ। ਉਹ ਕਿਸ ਤਰ੍ਹਾਂ ਦਿੰਦਾ? ਜਦੋਂ ਅਸੀਂ ਉਹਦੀਆਂ ਗੱਲਾਂ ਦੇ ਵਿੱਚ ਕੀ ਆ ਰਹਿੰਦੇ ਆ। ਇਸ ਕਰਕੇ ਪਰਮੇਸ਼ਰ ਕਹਿੰਦਾ ਕਹਿੰਦਾ ਜੋ ਤੁਸੀਂ ਨਿਹਚਾ ਦੇ ਨਾਲ ਮੰਗਦੇ ਆ ਨਾ, ਫਿਰ ਤੁਹਾਨੂੰ ਮਿਲਦਾ ਆ। ਨਿਹਚਾ ਇਸ ਤਰ੍ਹਾਂ ਆਉਂਦੀ ਜਦੋਂ ਅਸੀਂ ਪ੍ਰਭੂ ਦੇ ਵਚਨ ਦੇ ਵਿੱਚੋਂ ਪੜ੍ਹਦੇ ਆ, ਇਹਦੇ ਵਿੱਚ ਵੱਡੀਆਂ ਗੱਲਾਂ ਨੂੰ ਦੇਖਦੇ ਕਿ ਪ੍ਰਭੂ ਨੇ ਲਾਲ ਸਮੁੰਦਰ ਦੋ ਭਾਗ ਕਰ ਦਿੱਤਾ ਆ। ਜਦੋਂ ਪੜ੍ਹਦੇ ਆ ਕਿ ਸ਼ਦਰਕ, ਮੇਸ਼ਕ, ਅਬਦਨਗੋ ਬਾਰੇ ਕਿੱਦਾਂ ਉਹਨੂੰ ਅੱਗ ਦੀ ਭੱਠੀ ਵਿੱਚ ਸੁੱਟਿਆ ਗਿਆ, ਪਰਮੇਸ਼ਰ ਆਪ ਉਹਦੇ ਵਿੱਚ ਵਿਰਾਜਮਾਨ ਹੋ ਗਿਆ, ਜਿਹੜੀ ਅੱਗ ਆ ਉਹਨਾਂ ਨੂੰ ਸਾੜ ਨਾ ਸਕੀ। ਲਾਲ ਸਮੁੰਦਰ ਦੋ ਭਾਗ ਕਰ ਦਿੱਤਾ ਪਰਮੇਸ਼ਰ ਨੇ, ਪਾਣੀ ਦੀ ਦੀਵਾਰਾਂ ਖੜੀਆਂ ਕਰ ਦਿੱਤੀ ਹੈ ਪਰਮੇਸ਼ਰ। ਜਦੋਂ ਇਹਨਾਂ ਗੱਲਾਂ ਨੂੰ ਪੜ੍ਹਦੇ ਅਸੀਂ, ਮੂਸਾ ਦੇ ਸਮੇਂ ਪੜ੍ਹਦੇ ਆ, ਮਿਸਰ ਵਿੱਚ ਦਸ ਬਿਪਤਾ ਪਰਮੇਸ਼ਰ ਨੇ ਭੇਜਤੀ ਆ। ਜਦੋਂ ਇਹਨਾਂ ਗੱਲਾਂ ਨੂੰ ਪੜ੍ਹਦੇ ਆ, ਅਬਰਾਹਮ ਨੂੰ ਪੁੱਤਰ ਦੀ ਆਸ਼ੀਸ਼ ਦੇ ਦਿੱਤੀ ਸੋਲਾਂ ਸੌ ਸਾਲ ਦੀ ਉਮਰ ਦੇ ਵਿੱਚ। ਜਦੋਂ ਇਹਨਾਂ ਗੱਲਾਂ ਨੂੰ ਪੜ੍ਹਦੇ ਆ, ਜਦੋਂ ਇਹਨਾਂ ਗੱਲਾਂ ਨੂੰ ਵਚਨ ਨੂੰ ਪੜ੍ਹਦੇ, ਫਿਰ ਵਚਨ ਕੀ ਸਾਡੇ ਅੰਦਰ ਈਮਾਨ ਨੂੰ ਪੈਦਾ ਕਰਦਾ ਆ, ਵਿਸ਼ਵਾਸ ਨੂੰ ਪੈਦਾ ਕਰਦਾ। ਜਦੋਂ ਇਸ ਵਿਸ਼ਵਾਸ ਦੇ ਅਨੁਸਾਰ ਸਾਡੀਆਂ ਦੁਆਵਾਂ ਹੁੰਦੀਆਂ, ਫਿਰ ਪਰਮੇਸ਼ਰ ਸਾਨੂੰ ਉੱਤਰ ਦਿੰਦਾ ਆ। ਜਦੋਂ ਦੁਆਵਾਂ ਅਸੀਂ ਵਚਨ ਦੇ ਅਨੁਸਾਰ ਕਰਦੇ ਆ ਨਾ, ਫਿਰ ਪਰਮੇਸ਼ਰ ਸਾਨੂੰ ਉੱਤਰ ਦਿੰਦਾ ਆ। ਜਦੋਂ ਅਸੀਂ ਆਪਾਂ ਇੱਕ ਲਾਈਨ ਪੜ੍ਹ ਕੇ ਕਵਾਂਗੇ ਵੀ ਪਰਮੇਸ਼ਰ ਦਾ ਵਚਨ ਕਹਿੰਦਾ ਸਭ ਕੁਝ ਜੋ ਤੁਸੀਂ ਨਿਹਚਾ ਨਾਲ ਕਰੋ ਤਾਂ ਤੁਹਾਨੂੰ ਮਿਲੇਗਾ, ਫਿਰ ਅਸੀਂ ਦੁਨਿਆਵੀ ਜ਼ਰੂਰਤਾਂ ਦੀ ਮੰਗ ਕਰਦੇ ਆ। ਜਿਹੜੀਆਂ ਸਾਨੂੰ ਚੀਜ਼ਾਂ ਨਹੀਂ ਚਾਹੀਦੀਆਂ ਉਹਨਾਂ ਚੀਜ਼ਾਂ ਦੀ ਪਰਮੇਸ਼ਰ ਕੋਲੋਂ ਮੰਗ ਕਰਦੇ, ਤਾਂ ਪਰਮੇਸ਼ਰ ਕਈ ਵਕਤ ਸਾਨੂੰ ਨਹੀਂ ਦਿੰਦਾ, ਕਿਉਂਕਿ ਪਰਮੇਸ਼ਰ ਜਾਣਦਾ ਆ ਕਿ ਸੱਚਮੁੱਚ ਇਹ ਮੇਰੇ ਤੋਂ ਕੀ ਆ ਦੂਰ ਹੋ ਜਾਊਗਾ, ਇਹ ਵਿਅਕਤੀ ਮੇਰੇ ਤੋਂ ਕੀ ਆ ਦੂਰ ਹੋ ਜਾਊਗਾ, ਇਹ ਵਿਅਕਤੀ ਕੀ ਡਿੱਗ ਪਊਗਾ, ਇਹ ਦੂਜਿਆਂ ਦਾ ਕੀ ਆ ਠੋਕਰ ਦਾ ਕਾਰਨ ਬਣ ਜਾਊਗਾ। ਇਸ ਕਰਕੇ ਕਈ ਵਕਤ ਪਰਮੇਸ਼ਰ ਦੁਆਵਾਂ ਦੇ ਉੱਤਰ ਜਿਹੜਾ ਕਿ ਨਹੀਂ ਦਿੰਦਾ, ਪਰ ਦੇਣ ਦੀ ਤਾਕਤ ਰੱਖਦਾ ਉਹ। ਇਹ ਨਹੀਂ ਕਹਿ ਸਕਦੇ ਉਹਦਾ ਹੱਥ ਛੋਟਾ ਆ, ਇਹ ਨਹੀਂ ਕਹਿ ਸਕਦੇ ਕਿ ਪਰਮੇਸ਼ਰ ਕਰ ਨਹੀਂ ਸਕਦਾ ਇਹ ਕੰਮ। ਉਹ ਸਭ ਕੁਝ ਕਰਨ ਦੀ ਤਾਕਤ ਰੱਖਦਾ ਆ। ਜਿਹੜੀ ਚੀਜ਼ਾਂ ਨਹੀਂ ਵੀ ਹੈਗੀਆਂ ਉਹਨਾਂ ਨੂੰ ਵੀ ਨਵੀਆਂ ਤਿਆਰ ਕਰਨ ਦੀ ਤਾਕਤ ਰੱਖਦਾ ਉਹ, ਨਵੀਆਂ ਬਣਾਉਣ ਦੀ ਤਾਕਤ ਰੱਖਦਾ ਪਰਮੇਸ਼ਰ। ਇੰਨੀ ਪਾਵਰ ਹੈ ਉਹਦੇ ਕੋਲ, ਇੰਨੀ ਤਾਕਤ ਆ। ਵਚਨ ਬਿਆਨ ਕਰਦਾ ਜੋ ਬੋਲਦਾ ਸੀ ਹੁੰਦਾ ਸੀ। ਉਤਪਤ ਦੇ ਵਿੱਚ ਲਿਖਿਆ ਆਕਾਸ਼ ਬਣ ਜਾਵੇ ਤਾਂ ਆਕਾਸ਼ ਬਣ ਗਿਆ, ਧਰਤੀ ਬਣ ਜਾਵੇ ਧਰਤੀ ਬਣ ਗਈ, ਜੀਵ ਜੰਤੂ ਹਰ ਇੱਕ ਚੀਜ਼ ਬਣ ਗਏ, ਆਦਮ ਵੀ ਰੱਜ ਹੋ ਗਿਆ, ਹਰ ਇੱਕ ਚੀਜ਼ ਹੋ ਗਿਆ, ਕਿਸੇ ਚੀਜ਼ ਦੀ ਥੋੜ ਨਹੀਂ ਰਹੀ, ਕਿਉਂਕਿ ਉਹਦੇ ਸ਼ਬਦਾਂ ਦੇ ਵਿੱਚ ਕੀ ਆ ਪਾਵਰ ਹੈ, ਉਹਦੇ ਲਫ਼ਜ਼ਾਂ ਦੇ ਵਿੱਚ ਪਾਵਰ ਆ। ਜੋ ਬੋਲ ਦਿੰਦਾ ਫਿਰ ਉਹ ਕੀ ਆ, ਪੂਰਾ ਹੋ ਜਾਂਦਾ। ਉਹ ਕਹਿੰਦਾ ਮੈਂ ਮਨੁੱਖ ਨਹੀਂ ਆ ਜੋ ਮੈਂ ਬੋਲ ਦੇਵੇ ਤਾਂ ਪੂਰਾ ਨਾ ਹੋਵੇ। ਉਹ ਮਨੁੱਖ ਨਹੀਂ, ਅੱਜ ਮਨੁੱਖ ਦਾ ਵਾਅਦੇ ਕਰਦੇ ਆ ਮੈਂ ਤੇਰੇ ਨਾਲ ਆ, ਤੇਰੇ ਨਾਲ ਆ, ਪਰ ਮੁਸੀਬਤ ਦੇ ਟਾਈਮ ਉਹ ਦੂਰ ਹੋ ਜਾਂਦੇ। ਪਰ ਪਰਮੇਸ਼ਰ ਕਹਿੰਦਾ ਜੇ ਕੋਈ ਥੱਕਿਆ ਆ, ਕੋਈ ਹਾਰਿਆ ਆ, ਜੇ ਕੋਈ ਬਿਪਤਾ ਦੇ ਵਿੱਚ ਆ, ਮੇਰੇ ਕੋਲ ਆਓ ਤਾਂ ਮੈਂ ਕੀ ਉਹਨੂੰ ਛੁਟਕਾਰਾ ਦਿਆਂਗਾ। ਮੇਰੇ ਕੋਲ ਆਓ ਤਾਂ ਮੈਂ ਉਹਨੂੰ ਕੀ ਚੰਗਿਆਈ ਦੇਵਾਂਗਾ। ਮੇਰੇ ਕੋਲ ਆਓ, ਕਹਿੰਦਾ ਮੈਂ ਉਹਦੀ ਚਿੰਤਾ ਨੂੰ ਚੱਕ ਲਵਾਂਗਾ, ਉਹਦੇ ਬੋਝ ਨੂੰ ਚੱਕ ਲਵਾਂਗਾ। ਉਹ ਪਰਮੇਸ਼ਰ ਕਹਿ ਰਿਹਾ ਇਕੱਲਾ, ਕੋਈ ਮਨੁੱਖ ਨਹੀਂ ਕਹਿ ਰਿਹਾ ਇੱਥੇ, ਇਸ ਧਰਤੀ ਉੱਤੇ ਕੋਈ ਮਨੁੱਖ ਨਹੀਂ ਕਹਿ ਰਿਹਾ ਮੈਂ ਤੁਹਾਡੇ ਬੋਝ ਨੂੰ ਚੱਕ ਲਵਾਂਗਾ, ਮੈਂ ਤੁਹਾਡੀ ਚਿੰਤਾ ਨੂੰ ਚੱਕ ਲਵਾਂਗਾ, ਮੈਂ ਮੁਸੀਬਤ ਵੇਲੇ ਹਰ ਵੇਲੇ ਤੁਹਾਡੇ ਨਾਲ ਹੋਵਾਂਗਾ। ਸਿਰਫ ਪਰਮੇਸ਼ਰ ਕਹਿ ਰਿਹਾ ਮੈਂ ਹਰ ਇੱਕ ਦੇ ਨਾਲ ਕੀ ਆ ਅੰਗ ਸੰਗ ਆ। ਪਰਮੇਸ਼ਰ ਕਹਿੰਦਾ ਨਾ ਡਰੋ, ਨਾ ਘਬਰੋ, ਮੈਂ ਤੁਹਾਡੇ ਕੀ ਆ ਨਾਲ ਆ।
ਇਸ ਕਰਕੇ ਜਦੋਂ ਅਸੀਂ ਨਿਹਚਾ, ਨਿਹਚਾ ਖੁਦਾ ਦੇ ਵਚਨ ਦੁਆਰਾ ਆਉਣੀ ਸਾਡੇ ਅੰਦਰ। ਜੇਕਰ ਤੁਸੀਂ ਨਿਹਚਾ ਦੇ ਵਿੱਚ ਵਧਣਾ ਚਾਹੁੰਦੇ ਆ, ਯਾਰ ਅੱਜ ਵਿਅਕਤੀ ਕਹਿੰਦੇ ਸਾਨੂੰ ਨਿਹਚਾ ਨਹੀਂ ਹੋ ਰਹੀ ਪਰਮੇਸ਼ਰ ਦੇ ਉੱਤੇ। ਕਿਉਂ ਨਹੀਂ ਹੋ ਰਹੀ? ਕਿਉਂਕਿ ਤੁਸੀਂ ਵਚਨ ਨਹੀਂ ਪੜ੍ਹਦੇ, ਪਰਮੇਸ਼ਰ ਦੀ ਗੱਲਾਂ ਨਹੀਂ ਪੜ੍ਹਦੇ ਤੁਸੀਂ। ਜੋ ਪਰਮੇਸ਼ਰ ਆਪਣੀ ਬਾਣੀ ਦੁਆਰਾ ਬੋਲਦਾ ਹੈ ਤਾਂ ਪਰਮੇਸ਼ਰ ਦੀ ਗੱਲਾਂ ਨੂੰ ਤੁਸੀਂ ਪੜ੍ਹ ਨਹੀਂ ਰਹੇ। ਪਰਮੇਸ਼ਰ ਦੀ ਗੱਲਾਂ ਤੁਸੀਂ ਪੜ੍ਹਨੀਆਂ ਨਹੀਂ ਚਾਹੁੰਦੇ ਕਿ ਪਰਮੇਸ਼ਰ ਨੇ ਕੀ ਕੰਮ ਕੀਤੇ ਨੇ। ਜਦੋਂ ਪਰਮੇਸ਼ਰ ਦੇ ਗੱਲਾਂ ਪੜ੍ਹੋਗੇ ਤਾਂ ਤੁਹਾਡਾ ਵਿਸ਼ਵਾਸ ਪਰਮੇਸ਼ਰ ਦੇ ਉੱਤੇ ਜਾਵੇਗਾ। ਜਦੋਂ ਉਸ ਵਿਸ਼ਵਾਸ ਦੇ ਅਨੁਸਾਰ ਦੁਆਵਾਂ ਕੀਤੀਆਂ ਜਾਣਗੀਆਂ ਤਾਂ ਪਰਮੇਸ਼ਰ ਤੁਹਾਨੂੰ ਕੀ ਹੈ? ਉੱਤਰ ਦੇਵੇਗਾ, ਹਰ ਇੱਕ ਪ੍ਰਾਰਥਨਾ ਦੇ ਉੱਤਰ ਦੇਵੇਗਾ। ਫਿਰ ਪਰਮੇਸ਼ਰ ਤੁਹਾਨੂੰ ਸਿਖਾਲੂਗਾ ਵੀ ਕਿਸ ਤਰ੍ਹਾਂ ਦੁਆਵਾਂ ਕਰਨੀਆਂ ਹੈ। ਫਿਰ ਜਿਹੜੀਆਂ ਆਲਤੂ ਫਾਲਤੂ ਦੀ ਦੁਆਵਾਂ ਸਾਰੀਆਂ ਬੰਦ ਹੋ ਜਾਣਗੀਆਂ, ਕਿਉਂਕਿ ਫਿਰ ਵਚਨ ਨੂੰ ਤੁਸੀਂ ਕੀ ਆਪਣੇ ਜੀਵਨ ਦੇ ਵਿੱਚ ਕੀ ਹੈ? ਸਾਂਭ ਕੇ ਰੱਖ ਲਿਆ, ਕਲਾਮ ਨੂੰ ਕੀ ਆਪਣੇ ਜੀਵਨ ਦੇ ਵਿੱਚ ਜਮ੍ਹਾਂ ਕਰਕੇ ਰੱਖ ਲਿਆ। ਫਿਰ ਜੋ ਤੁਸੀਂ ਮੰਗਣਾ ਆ, ਫਿਰ ਤੁਸੀਂ ਦੇਖਣਾ ਪਰਮੇਸ਼ਰ ਦੀ ਇੱਛਾ ਕਿਹਦੇ ਵਿੱਚ ਆ, ਮੈਂ ਕਿਹੜੀਆਂ ਦੁਆਵਾਂ ਕਰਾਂ ਜਿਹੜੀਆਂ ਪਰਮੇਸ਼ਰ ਨੂੰ ਪਸੰਦ ਆ। ਫਿਰ ਤੁਸੀਂ ਪਰਮੇਸ਼ਰ ਦੇ ਪਸੰਦ ਦੇ ਅਨੁਸਾਰ ਦੁਆਵਾਂ ਕਰੋਗੇ ਤਾਂ ਪਰਮੇਸ਼ਰ ਤੁਹਾਨੂੰ ਕੀ ਉੱਤਰ ਦੇਵੇਗਾ। ਪਰਮੇਸ਼ਰ ਤੁਹਾਨੂੰ ਕੀ ਉੱਤਰ ਦੇਵੇਗਾ, ਫਿਰ ਹਰ ਇੱਕ ਪ੍ਰਾਰਥਨਾ ਦੇ ਉੱਤਰ ਦੇਵੇਗਾ ਪ੍ਰਭੂ। ਆਓ ਪ੍ਰਾਰਥਨਾ ਦੇ ਵੱਲ ਜਾਵਾਂਗੇ। ਸਰਵ ਸ਼ਕਤੀਮਾਨ ਪਰਮੇਸ਼ਰ, ਜਿੰਦਾ ਖੁਦਾਵੰਦ, ਅਲਫਾ ਓਮੇਗਾ ਪਰਮੇਸ਼ਰ ਪ੍ਰਭੂ, ਅਸੀਂ ਦਿਲ ਦੀ ਗਹਿਰਾਈਆਂ ਤੋਂ ਤੁਹਾਡੇ ਕੋਲ ਆਉਂਦੇ ਹਾਂ ਮੇਰੇ ਪ੍ਰਭੂ ਜੀ। ਤੁਹਾਡਾ ਧੰਨਵਾਦ ਕਰਦੇ ਮੇਰੇ ਪਰਮੇਸ਼ਰ, ਮੇਰੇ ਖੁਦਾਵੰਦ, ਮੇਰੇ ਪ੍ਰਭੂ। ਜੋ ਵਚਨ ਅਸੀਂ ਪੜ੍ਹਿਆ ਪ੍ਰਭੂ, ਤੁਹਾਡੀ ਬਾਣੀ ਦੇ ਵਿੱਚੋਂ ਸਿੱਖਿਆ ਮੇਰੇ ਖੁਦਾਵੰਦ ਜੀ, ਤੁਹਾਡੇ ਕਲਾਮ ਦੇ ਵਿੱਚੋਂ ਸਿੱਖਿਆ ਮੇਰੇ ਪ੍ਰਭੂ, ਤੁਹਾਡੇ ਸ਼ਬਦ ਦੇ ਵਿੱਚੋਂ ਸਿੱਖਿਆ ਪ੍ਰਭੂ ਕਿ ਤੇਰਾ ਵਚਨ ਕਹਿੰਦਾ ਜੋ ਕੁਝ ਤੁਸੀਂ ਨਿਹਚਾ ਨਾਲ ਮੰਗੋ ਤਾਂ ਤੁਹਾਨੂੰ ਮਿਲੇਗਾ। ਤੇਰਾ ਵਚਨ ਕਹਿੰਦਾ ਤੁਸੀਂ ਪਾਓਗੇ ਸਭ ਕੁਝ ਜੋ ਵੀ ਤੁਸੀਂ ਨਿਹਚਾ ਦੇ ਨਾਲ ਪ੍ਰਾਰਥਨਾ ਕਰਦੇ। ਖੁਦਾ ਸੱਚਮੁੱਚ ਸਾਨੂੰ ਤੁਹਾਡੇ ਕੋਲੋਂ ਮਿਲਦਾ ਆ ਪ੍ਰਭੂ, ਕਿਉਂਕਿ ਤੂੰ ਜਿੰਦਾ ਖੁਦਾ ਆ ਪ੍ਰਭੂ। ਤੂੰ ਮੁਰਦਿਆਂ ਦੇ ਵਿੱਚੋਂ ਜੀ ਉੱਠਿਆ ਪ੍ਰਭੂ ਤੇ ਅੱਜ ਤੱਕ ਸਾਡੇ ਨਾਲ ਆ ਪ੍ਰਭੂ ਜੀ। ਅਸੀਂ ਜੋ ਤੁਹਾਤੋਂ ਮੰਗਦੇ ਪ੍ਰਭੂ, ਤੂੰ ਸਾਡੇ ਲਈ ਕਰਦਾ ਆ ਪ੍ਰਭੂ। ਖੁਦਾਵੰਦ, ਜਿਹਨੇ ਵੀ ਆਨਲਾਈਨ ਤੇਰੀ ਇਸ ਬਾਣੀ ਨੂੰ ਸੁਣਨ ਪ੍ਰਭੂ, ਮੈਂ ਮੰਗ ਕਰਦਾ ਪ੍ਰਭੂ ਇਹਨਾਂ ਦੀ ਵੀ ਗੱਲਾਂ ਨੂੰ ਸੁਣ ਪ੍ਰਭੂ, ਇਹਨਾਂ ਦੀ ਵੀ ਬੇਨਤੀਆਂ ਨੂੰ ਸੁਣ ਮੇਰੇ ਪ੍ਰਭੂ, ਤਾਂ ਵੀ ਜੋ ਕੁਝ ਤੁਹਾਡੇ ਕੋਲੋਂ ਮੰਗਣ ਇਹਨਾਂ ਨੂੰ ਵੀ ਮਿਲੇ ਪ੍ਰਭੂ, ਤਾਂ ਕਿ ਇਹਨਾਂ ਦੇ ਵਿਸ਼ਵਾਸ, ਇਹਨਾਂ ਦਾ ਈਮਾਨ ਤੁਹਾਡੇ ਉੱਤੇ ਵਧੇ ਪ੍ਰਭੂ। ਕਿਉਂਕਿ ਤੁਹਾਡਾ ਵਚਨ ਕਹਿੰਦਾ ਖੁਦਾਵੰਦ, ਜਿੰਨਾ ਚਿਰ ਤੁਸੀਂ ਅਚਰਜ ਕੰਮ ਨਾ ਵੇਖੋ ਤਾਂ ਕਦੀ ਤੁਸੀਂ ਮੇਰੇ ਉੱਤੇ ਪ੍ਰਤੀਤ ਨਹੀਂ ਕਰੋਗੇ। ਪ੍ਰਭੂ ਤੇਰਾ ਵਚਨ ਕਹਿੰਦਾ ਇਹਨਾਂ ਦੇ ਜੀਵਨਾਂ ਦੇ ਵਿੱਚ ਖੁਦਾਵੰਦ ਆਪਣੇ ਅਦਭੁਤ ਕੰਮਾਂ ਨੂੰ ਪ੍ਰਗਟ ਕਰ ਪ੍ਰਭੂ, ਤਾਂ ਕਿ ਇਹਨਾਂ ਦਾ ਈਮਾਨ ਸਿਰਫ ਔਰ ਸਿਰਫ ਤੁਹਾਡੇ ਉੱਤੇ ਵਧਦਾ ਜਾਵੇ, ਤੇਰੇ ਉੱਤੇ ਪ੍ਰਭੂ ਵਧਦਾ ਜਾਵੇ, ਤੇ ਜਾਣਨ ਕਿ ਸੱਚਮੁੱਚ ਅਸੀਂ ਖੁਦਾ ਨੂੰ ਪੁਕਾਰਿਆ ਤੇ ਖੁਦਾ ਨੇ ਸਾਡੀ ਦੁਆਵਾਂ ਨੂੰ ਸੁਣਿਆ। ਪ੍ਰਭੂ ਜਿੰਨੇ ਵੀ ਤੇਰੀ ਇਸ ਬਾਣੀ ਨੂੰ ਸੁਣਨ ਪ੍ਰਭੂ, ਤੇਰੇ ਵਚਨ ਨੂੰ ਸੁਣਨ ਪ੍ਰਭੂ, ਸਾਰੇ ਆਸ਼ੀਸ਼ ਦੇ ਅਧਿਕਾਰੀ ਬਣਨ ਪ੍ਰਭੂ। ਸਭਨਾਂ ਦੇ ਜੀਵਨ 'ਚ ਤੇਰੀ ਆਸ਼ੀਸ਼ ਹੋਵੇ, ਚਾਹੇ ਕਸ਼ਟ ਦੇ ਵਿੱਚ ਹੋਣ, ਚਾਹੇ ਬਿਪਤਾ ਦੇ ਵਿੱਚ ਹੋਣ, ਉਹਨਾਂ ਦੇ ਜੀਵਨ 'ਚ ਤੇਰਾ ਆਨੰਦ ਆ ਜਾਵੇ ਪ੍ਰਭੂ। ਉਹਨਾਂ ਦੇ ਜੀਵਨ 'ਚ ਤੇਰਾ ਆਨੰਦ ਕਾਇਮ ਰਵੇ ਪ੍ਰਭੂ, ਖੁਸ਼ਹਾਲੀ ਆ ਜਾਵੇ ਉਹਨਾਂ ਦੇ ਜੀਵਨ 'ਚ।
ਤੇਰੀ ਬਰਕਤ ਆ ਜਾਵੇ ਉਹਨਾਂ ਦੇ ਜੀਵਨ 'ਚ ਪ੍ਰਭੂ। ਕਿਸੇ ਚੀਜ਼ ਦੀ ਥੋੜ ਨਾ ਰਵੇ ਪ੍ਰਭੂ, ਕਿਸੇ ਬਰਕਤ ਦੀ ਥੋੜ ਨਾ ਰਵੇ ਪ੍ਰਭੂ, ਬਲਕਿ ਤੇਰੀ ਆਸ਼ੀਸ਼ ਉਹਨਾਂ ਦੇ ਜੀਵਨ ਦੇ ਵਿੱਚ ਹੋਵੇ ਖੁਦਾਵੰਦ। ਤੇਰਾ ਸ਼ੁਕਰ, ਤੇਰਾ ਧੰਨਵਾਦ ਕਰਦੇ ਪ੍ਰਭੂ। ਇਸ ਵਚਨ ਦੁਆਰਾ ਮੈਨੂੰ ਵੀ, ਮੇਰੇ ਪੂਰੇ ਪਰਿਵਾਰ ਨੂੰ ਵੀ ਬਲੈਸ ਕਰਨਾ ਪ੍ਰਭੂ। ਹੋਰ ਜਿੰਨੇ ਵੀ ਆਨਲਾਈਨ ਸੁਣਨਾ, ਸਾਰਿਆਂ ਨੂੰ ਬਲੈਸ ਕਰਨਾ, ਸਭਨਾਂ ਨੂੰ ਆਸ਼ੀਸ਼ ਦੇਣਾ ਪ੍ਰਭੂ, ਸਭਨਾਂ ਦੇ ਮਸਲਿਆਂ ਨੂੰ ਹੱਲ ਕਰਨਾ, ਸਭਨਾਂ ਦੀ ਦੁਆਵਾਂ ਦੇ ਉੱਤਰ ਦੇਣਾ ਪ੍ਰਭੂ। ਤੁਹਾਡਾ ਵੱਡਾ ਹੀ ਅਨੁਗ੍ਰਹਿ ਹੋਵੇ ਪ੍ਰਭੂ, ਆਸ਼ੀਸ਼ ਤੁਹਾਡੀ ਬਣੀ ਰਵੇ, ਕਿਰਪਾ ਤੇ ਕਿਰਪਾ ਹੋਵੇ ਪ੍ਰਭੂ। ਇਹ ਦੁਆ ਬੇਨਤੀਆਂ ਨੂੰ ਸੁਣੋ ਤੇ ਕਬੂਲ ਕਰੋ ਖੁਦਾਵੰਦ ਪ੍ਰਭੂ ਯੀਸੂ ਮਸੀਹ ਨਾਮ ਦੇ ਵਿੱਚ ਪਿਤਾ ਪਰਮੇਸ਼ਵਰ ਦੇ ਕੋਲੋਂ ਧੰਨਵਾਦ ਸਹਿਤ ਮੰਗਦੇ ਆ, ਆਮੀਨ। ਹਾਲੇਲੂਇਆ। ਸਾਰਿਆਂ ਨੂੰ ਜੈ ਮਸੀਹ ਦੀ। God bless you.